ਉਹ ਮੈਨੂੰ ਕਹਿੰਦਾ ਕਹਿੰਦਾ ਫੌਜੀ ਆ, ਕਹਿੰਦਾ ਕਹਿੰਦਾ ਵੀ ਤੂੰ ਕਿੱਧਰ, ਕਹਿੰਦਾ ਕੁੜੀਆਂ ਨੂੰ ਲੈ ਕੇ ਕਿਤੇ ਇੱਧਰ ਨੂੰ ਕਾਲੀਆਂ ਜਿਹੀਆਂ ਸ਼ਰਟਾਂ ਪਵਾ ਕੇ ਤੋਰੀ ਫਿਰਦਾ ਕਿਤੇ ਇੱਧਰ ਨੂੰ। ਉਹਨੇ ਮੈਨੂੰ ਦੋ ਤਿੰਨ ਵਾਰੀ ਇਹੀ ਚੀਜ਼ ਸ਼ਬਦ ਵਰਤਿਆ, ਕਹਿੰਦਾ ਉਹੀ ਗੱਲ ਆ, ਤੁਸੀਂ ਕਲਾਨਾਂ ਵਾਲੀ ਗੱਲ ਕਰ ਦਿੰਦੇ ਆ ਵੀ ਤੂੰ ਆਇਆ ਪੈਨਸ਼ਨ ਆਇਆ, ਵਧੀਆ ਜੌਬ ਕਰ, ਆਪਦੇ ਬੱਚਿਆਂ ਦਾ ਵਧੀਆ ਦੇਖ ਰੇਖ ਕਰ, ਤੂੰ ਕੀ ਲੈਣਾ ਕਿਸੇ ਦੇ ਜਵਾਕਾਂ ਨੂੰ ਇੱਧਰ ਉੱਧਰ ਜਾਂ ਐਵੇਂ ਫਿਜ਼ੀਕਲ ਵਰਕ 'ਚ ਵੜੀ ਜਾਂਦਾ ਹਨਾ। ਕਹਿੰਦਾ ਵਧੀਆ ਵਧੀਆ ਚੰਗੇ ਚੰਗੇ ਲੋਕ ਆਉਂਦੇ ਆ, ਮੇਰੇ ਪੈਰੀ ਹੱਥ ਲੱਕ ਲਾਉਣ ਤੱਕ ਜਾਂਦੇ ਆ। ਮੈਂ ਉਹਨੂੰ ਕਿਹਾ ਵੀ ਤੇਰਾ ਤੇ ਮੇਰਾ ਇੱਕੋ ਹੀ ਫਰਕ ਆ ਵੀ ਤੈਨੂੰ ਦਲਾਲ ਕਹਿੰਦੇ ਆ ਤੇ ਮੈਨੂੰ ਉਸਤਾਦ ਕਹਿੰਦੇ ਆ। ਨਸ਼ਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੋਬਲਮਾਂ ਕ੍ਰੀਏਟ ਹੋ ਰਹੀਆਂ। ਕਾਫੀ ਸਾਰੇ ਨੌਜਵਾਨ ਮੇਰੇ ਪਿੰਡ ਦੇ ਨਸ਼ੇ ਨੇ ਉਹਨਾਂ ਨੂੰ ਬਰਬਾਦ ਕਰ ਦਿੱਤਾ ਸੀ ਤੇ ਤਕਰੀਬਨ ਸੱਤ ਤੋਂ ਅੱਠ ਮੌਤਾਂ ਮੇਰੇ ਪਿੰਡ 'ਚ ਹੋ ਚੁੱਕੀਆਂ ਸੀ। ਫੌਜ ਦੇ ਵਿੱਚ ਸੇਵਾ ਨਿਭਾਈ ਆ, ਆਪਣੇ ਪੂਰੇ ਦੇਸ਼ ਲਈ ਆਪਾਂ ਸੇਵਾ ਕੀਤੀ, ਕਿਉਂ ਨਾ ਆਪਾਂ ਆਪਦੇ ਪਿੰਡ ਲਈ, ਆਪਦੇ ਮਜ਼ਹਬ ਲਈ, ਆਪਣੇ ਪੰਜਾਬ ਲਈ ਕੁਝ ਕਰੀਏ ਹਨਾ। ਉਹਦੇ ਵਿੱਚ ਤਿੰਨ ਬੱਚੇ ਮੇਰੇ ਕੋਲ ਅਬੋਹਰ ਸ਼ਹਿਰ ਤੋਂ ਆਏ ਸੀਗੇ। ਉਹ ਨਸ਼ਾ ਕਰਦੇ ਸੀ, ਮਤਲਬ ਪਹਿਲਾਂ ਕਰਦੇ ਸੀ, ਪ੍ਰੋਪਰਲੀ ਕੰਟਰੋਲ ਕੀਤਾ ਤੇ ਉਹ ਬੱਚੇ ਅੱਜ ਵਧੀਆ ਆਰਮੀ ਦੇ ਵਿੱਚ, ਇੱਕ ਬੱਚਾ ਚੱਲ ਗਿਆ, ਦੋ ਬੱਚੇ ਆਲਰੇਡੀ ਪੰਜਾਬ ਪੁਲਿਸ ਦੇ ਵਿੱਚ ਚਲੇ ਗਏ। ਆਹ ਆਲਰੇਡੀ ਕੁਛ ਕੁ ਬੱਚੇ ਇਹਨਾਂ ਦੇ ਵਿੱਚੋਂ ਜਿਹੜੇ ਆਰਮੀ ਦਾ ਤੇ ਪੰਜਾਬ ਪੁਲਿਸ ਦਾ ਟ੍ਰਾਇਲ ਕਲੀਅਰ ਆ, ਜਿਨ੍ਹਾਂ ਦੇ ਵਿੱਚੋਂ ਛੇ ਕੁੜੀਆਂ ਸਾਡੀਆਂ ਆਲਰੇਡੀ ਆਰਮੀ ਦਾ ਰਿਟਨ ਵੀ ਕਲੀਅਰ ਉਹਨਾਂ ਦਾ ਤੇ ਫਿਜ਼ੀਕਲ ਦੀ ਉਹ ਤਿਆਰੀ ਕਰੀ ਜਾਂਦੇ, ਹੁਣ ਉਹਨਾਂ ਦੇ ਐਡਮਿਟ ਕਾਰਡ ਵਗੈਰਾ ਆਏ ਹੋਏ ਆ। ਅਕੈਡਮੀ ਦੇ ਵਿੱਚ ਜਿਹੜਾ ਟ੍ਰੇਨਿੰਗ ਦਾ ਪਰਪਸ ਤਾਂ ਉਹ ਸਾਡਾ ਮੇਨ ਖਾਸ ਹੀ ਆ। ਉਹਦੇ 'ਚ ਕੀ ਆ ਵੀ ਇੱਕ ਤਾਂ ਸਾਡੀ ਬਿਲਕੁਲ ਜਿਹੜਾ ਪਲੱਸ ਪੁਆਇੰਟ ਆ ਸਾਡਾ, ਉਹ ਫ੍ਰੀ ਆ ਟ੍ਰੇਨਿੰਗ, ਕਿ ਹਰ ਸਾਲ ਮੈਟ ਜਿਹੜੀ ਨਿਕਲਦੀ ਆ ਉਹਦੇ ਅਕੋਰਡਿੰਗ ਆਪਾਂ ਨੂੰ ਪਤਾ ਲੱਗ ਜਾਂਦਾ ਬੱਚਾ ਕਿੱਥੇ ਜੇ ਖੜਾ ਗਾ। ਅਸੀਂ ਉਹਦੇ ਸ਼ਡਿਊਲ ਨਾਲ ਹੀ ਮਿਹਨਤ ਕਰਾਉਂਦੇ ਆ ਬੱਚੇ ਨੂੰ। ਬਹੁਤ ਸਾਰੇ ਬੱਚੇ ਜਿਹੜੇ ਦੋ ਦੋ ਸਾਲ ਤਕਰੀਬਨ ਕਲੀਅਰ ਨਹੀਂ ਕਰਦੇ ਤੇ ਇਸ ਵਾਰ ਉਹਨਾਂ ਨੇ ਵਧੀਆ ਕਲੀਅਰ ਕੀਤਾ।
ਮੇਰਾ ਫਿਜ਼ੀਕਲ ਵੀ ਕਲੀਅਰ ਹੈ ਜੀ, ਮੈਡੀਕਲ ਵੀ ਕਲੀਅਰ ਹੈ, ਪੇਪਰ ਵੀ ਅੱਛਾ ਹੀ ਕਲੀਅਰ ਹੋਇਆ ਸੀਗਾ ਜੀ। ਮੈਂ ਮਤਲਬ ਕੁੱਲ ਮਿਲਾ ਕੇ ਸਾਰਾ ਕੁਝ ਸਰ ਦੇ ਸਿਰ 'ਤੇ ਹੀ ਹੋਇਆ ਜੀ।
ਠੀਕ ਹੈ।
ਹਾਂਜੀ, ਮਿਹਨਤ ਕਰਵਾਈ ਹੈ ਤਾਂ ਹੀ ਹੋਇਆ ਜੀ, ਮੈਨੂੰ ਤਾਂ ਨਹੀਂ ਲੱਗਦਾ ਸੀ ਮੇਰੇ ਤੋਂ ਹੋਊਗਾ ਜੀ।
ਈਵਨ ਕਿ ਮੇਰੀ ਜਿਹੜੀ ਮਿਸਿਜ ਆ ਉਹ ਟੀਚਿੰਗ ਲਾਈਨ ਦੇ ਵਿੱਚ ਆ ਤੇ ਇਹਨਾਂ ਨੂੰ ਪੜ੍ਹਾਉਂਦੇ ਵੀ ਉਹੀ ਹੈਗੇ। ਦੋ ਹਜ਼ਾਰ ਇੱਕ ਦੇ ਵਿੱਚ ਮੈਂ ਭਰਤੀ ਹੋਇਆ ਤਕਰੀਬਨ ਮੈਂ ਉੱਨੀ ਸਾਲ ਕੰਪਲੀਟਲੀ ਫੌਜ ਦੇ ਵਿੱਚ ਸਰਵਿਸ ਨਿਭਾਈ।
ਜੀ।
ਉਸ ਤੋਂ ਬਾਅਦ ਮੈਂ ਰਿਟਾਇਰ ਹੋਣ ਤੋਂ ਬਾਅਦ ਟਾਈਮ ਇਹਨਾਂ ਨੂੰ ਤਿਆਰੀ ਲਵਾਉਣਾ, ਰੁਜ਼ਗਾਰ ਦੇਣਾ, ਕਿਸੇ ਨੂੰ ਰੋਟੀ ਪਾਉਣਾ ਤਾਂ ਉਹ ਤਾਂ ਪਰਮਾਤਮਾ ਦੇ ਹੱਥ ਆ, ਲੇਕਿਨ ਇਨਸਾਨ ਇੱਕ ਜਰੀਆ ਹੁੰਦਾ।
ਜੀ।
ਆਪਾਂ ਫਿਜ਼ੀਕਲ ਦੇ ਮਾਧਿਅਮ ਨਾਲ ਕਿਸੇ ਬੱਚੇ ਨੂੰ ਸਹੀ ਰਾਸਤੇ ਪਾਉਣੇ ਆ ਤੇ ਅਗਰ ਉਹ ਸਹੀ ਰਸਤੇ 'ਤੇ ਚਲਾ ਜਾਂਦਾ ਤਾਂ ਉਹਨੂੰ ਦੇਖ ਕੇ ਆਪ ਨੂੰ ਵੀ ਖੁਸ਼ੀ ਹੁੰਦੀ ਆ, ਉਹਦੇ ਮਾਂ-ਬਾਪ ਨੂੰ ਵੀ ਖੁਸ਼ੀ ਆ। ਆਹ ਜਿਹੜੇ ਈਵੈਂਟ ਲੱਗੇ ਆ ਇਹ ਤਕਰੀਬਨ ਬੱਚਿਆਂ ਨੇ ਮੁੰਡਿਆਂ ਨਾਲ ਹੀ ਮਿਲ ਮੁਲ ਕੇ ਸਾਰਿਆਂ ਨੇ ਅਸੀਂ ਮਤਲਬ ਇਹ ਲਾਏ ਆ। ਬਟ ਕੀ ਆ ਵੀ ਕੋਈ ਵਧੀਆ ਲੈਵਲ 'ਤੇ ਜਿਵੇਂ ਸਰਕਾਰੀ ਪੱਧਰ 'ਤੇ ਲਾ ਲਓ ਜਾਂ ਕੋਈ ਪਿੰਡ ਦੇ ਮੋਹਤਬਾਰ ਬੰਦੇ ਨੇ, ਕਿਸੇ ਨੇ ਮੈਨੂੰ ਆ ਕੇ ਇਹ ਨਹੀਂ ਕਿਹਾ ਕਿ ਲਿਆ ਯਾਰ ਤੈਨੂੰ ਕੋਈ ਗਰਾਊਂਡ ਦੇ ਵਿੱਚ ਕੋਈ ਫੈਸਿਲਿਟੀ ਦੇ ਦਿੰਦੇ ਆ।
ਅੱਛਾ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਹਮਤਾਜ। ਆਪਣੇ ਲਈ ਤਾਂ ਹਰ ਕੋਈ ਬੜਾ ਕੁਝ ਕਰਦਾ, ਪਰ ਦੂਜਿਆਂ ਲਈ ਕਰਨਾ ਬੜਾ ਔਖਾ ਹੁੰਦਾ। ਵੀਹ ਸਾਲ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕੀਤੀ, ਉਸ ਤੋਂ ਬਾਅਦ ਹੁਣ ਆ ਕੇ ਨੌਜਵਾਨਾਂ ਦੀ ਸੇਵਾ ਕਰ ਰਿਹਾ ਵੀਰ। ਸਾਡੇ ਨਾਲ ਬਾਈ ਸੁਖਪਾਲ ਸਿੰਘ ਹੋਣਗੇ, ਜੋ ਕਿ ਫਤਿਹ ਅਕੈਡਮੀ ਚਲਾਉਂਦੇ ਆ, ਨੌਜਵਾਨਾਂ ਨੂੰ ਟ੍ਰੇਨਿੰਗ ਦਿੰਦੇ ਆ ਕਿ ਭਰਤੀ ਕਿਵੇਂ ਹੋਣਾ, ਤੇ ਬੜੇ ਨੌਜਵਾਨ ਭਰਤੀ ਵੀ ਕਰਵਾ ਦਿੱਤੇ ਆ। ਤੁਸੀਂ ਸ਼ਾਰਟ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰੀਕੇ ਨਾਲ ਪੂਰੀ ਮਿਹਨਤ ਕਰਵਾਉਂਦੇ ਆ, ਆਪਣਾ ਕੀਮਤੀ ਸਮਾਂ ਜਿਹੜਾ ਇੰਨਾ ਨੌਜਵਾਨਾਂ ਦੀ ਖਾਤਰ ਲਾਉਂਦੇ ਆ। ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਬਾਈ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਲੋਕ ਆਵਾਜ਼ ਟੀਵੀ ਤੇ। ਠੀਕ ਠਾਕ ਹੋ ਜੀ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ? ਮੇਰਾ ਨਾਮ Sukhpal Singh, Fateh physical training academy. ਸਭ ਤੋਂ ਪਹਿਲਾਂ ਮੈਂ ਲੋਕ ਆਵਾਜ਼ ਚੈਨਲ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਆਪਣੇ ਕੀਮਤੀ ਸਮਾਂ ਸਾਡੇ ਲਈ ਕੱਢਿਆ।
ਜੀ ਬਾਈ, ਸਭ ਤੋਂ ਪਹਿਲਾਂ ਕਿੰਨਾ ਸਮਾਂ ਡਿਊਟੀ ਕੀਤੀ, ਕਦੋਂ ਭਰਤੀ ਹੁੰਦੇ ਹੋ ਫੌਜ ਦੇ ਵਿੱਚ?
ਸਰ, ਮੈਂ ਸਟਾਰਟਿੰਗ ਪੁਆਇੰਟ ਮੇਰਾ ਦੋ ਹਜ਼ਾਰ ਇੱਕ ਦੇ ਵਿੱਚ ਮੈਂ ਭਰਤੀ ਹੋਇਆ।
ਜੀ।
ਤਕਰੀਬਨ ਮੈਂ ਉੱਨੀ ਸਾਲ ਕੰਪਲੀਟਲੀ ਫੌਜ ਦੇ ਵਿੱਚ ਸਰਵਿਸ ਨਿਭਾਈ।
ਹੂੰ
ਉਸ ਤੋਂ ਬਾਅਦ ਮੈਂ ਰਿਟਾਇਰ ਹੋਣ ਤੋਂ ਬਾਅਦ ਪਹਿਲਾਂ ਕੁਛ ਕੁ ਟਾਈਮ ਮੈਂ ਪ੍ਰਾਈਵੇਟ ਜੌਬ ਕੀਤੀ ਅਤੇ ਆਲਰੇਡੀ ਹੁਣ ਮੈਂ ਸੈਨਿਕ ਭਲਾਈ ਦਫ਼ਤਰ ਦੇ ਅਕੋਰਡਿੰਗ ਮੈਂ ਜੌਬ ਕਰਦਾ ਗਾ।
ਜੀ ਹੂੰ ਜੀ।
ਅਤੇ ਉਸ ਦੇ ਨਾਲ ਨਾਲ ਮੈਂ ਜਿਹੜਾ ਮੇਰਾ ਪਰਪਜ਼ ਆ ਫਿਜ਼ੀਕਲ ਅਕੈਡਮੀ ਦਾ, ਉਹ ਮੈਂ ਟਾਈਮ ਪੀਰੀਅਡ ਮੈਂ ਆਪਣਾ ਸਪੈਂਡ ਕਰਦਾ।
ਹੂੰ
ਜਿਵੇਂ ਮਾਰਨਿੰਗ ਮੈਂ ਬੱਚਿਆਂ ਨੂੰ ਫਿਜ਼ੀਕਲ ਟ੍ਰੇਨਿੰਗ ਦਿੰਦਾ ਅਤੇ ਉਸ ਤੋਂ ਬਾਅਦ ਜਦੋਂ ਮੈਂ ਮਤਲਬ ਸ਼ਾਮ ਨੂੰ ਈਵਨਿੰਗ ਟਾਈਮ ਡਿਊਟੀ ਤੋਂ ਆਉਣਾ ਅਤੇ ਸ਼ਾਮ ਦੇ ਟਾਈਮ ਇਹਨਾਂ ਨੂੰ ਤਿਆਰੀ ਲਵਾਉਣਾ।
ਠੀਕ ਹੈ। ਇਹ ਬਾਈ ਕਦੋਂ ਸ਼ੁਰੂਆਤ ਕੀਤੀ ਇਸ ਟ੍ਰੇਨਿੰਗ ਦੇਣ ਦੀ ਤੁਸੀਂ?
ਇਹ ਸਰ ਮੈਂ ਲਾਸਟ ਦੋ ਸਾਲ ਪਹਿਲਾਂ ਮੈਂ ਰਿਟਾਇਰ ਹੋਇਆ।
ਹੂੰ
ਉਸ ਤੋਂ ਪਹਿਲਾਂ ਸਾਡੇ ਤੁਹਾਨੂੰ ਪਤਾ ਜਿਹੜੇ ਮੌਜੂਦਾ ਪੰਜਾਬ ਦੇ ਹਾਲਾਤ ਆ, ਜਿਹੜਾ ਹੁਣ ਨਸ਼ਿਆਂ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੋਬਲਮਾਂ ਕ੍ਰੀਏਟ ਹੋ ਰਹੀਆਂ।
ਜੀ,
ਕਾਫੀ ਸਾਰੇ ਨੌਜਵਾਨ ਮੇਰੇ ਪਿੰਡ ਦੇ, ਪਿੰਡ ਗੋਬਿੰਦਪੁਰਾ ਦੇ ਵਿੱਚ ਨਸ਼ੇ ਦੇ ਬਹੁਤ ਜ਼ਿਆਦਾ ਨਸ਼ੇ ਨੇ ਉਹਨਾਂ ਨੂੰ ਬਰਬਾਦ ਕਰ ਦਿੱਤਾ ਸੀ ਅਤੇ ਤਕਰੀਬਨ ਸੱਤ ਤੋਂ ਅੱਠ ਮੌਤਾਂ ਮੇਰੇ ਪਿੰਡ 'ਚ ਹੋ ਚੁੱਕੀਆਂ ਸੀ।
ਠੀਕ ਹੈ।
ਉਹਨਾਂ ਨੂੰ ਦੇਖਦੇ ਹੋਏ ਇਹ ਹਾਲਾਤ ਦੇਖ ਕੇ ਐਂ ਲੱਗਿਆ ਵੀ ਯਾਰ ਆਪਾਂ ਵੀਹ ਸਾਲ ਫੌਜ ਦੇ ਵਿੱਚ ਸੇਵਾ ਨਿਭਾਈ ਆ, ਆਪਣੇ ਪੂਰੇ ਦੇਸ਼ ਲਈ ਆਪਾਂ ਸੇਵਾ ਕੀਤੀ, ਅਤੇ ਕਿਉਂ ਨਾ ਆਪਾਂ ਆਪਦੇ ਪਿੰਡ ਲਈ, ਆਪਦੇ ਮਜ਼ਹਬ ਲਈ, ਆਪਣੇ ਪੰਜਾਬ ਲਈ ਕੁਛ ਕਰੀਏ, ਹੈ ਨਾ।
ਹੂੰ ਜੀ ਹੂੰ
ਅਤੇ ਉਸ ਤੋਂ ਬਾਅਦ ਫਿਰ ਮੈਂ ਰਿਟਾਇਰ ਹੋਣ ਤੋਂ ਬਾਅਦ ਸਟਾਰਟਿੰਗ ਪੁਆਇੰਟ ਮੇਰਾ ਇਹ ਸੀ, ਮੈਂ ਸਭ ਤੋਂ ਪਹਿਲਾਂ ਮੈਂ ਖੁਦ ਆਪਣਾ ਫਿਜ਼ੀਕਲ ਸਟਾਰਟ ਕੀਤਾ ਅਤੇ ਦੋ ਚਾਰ ਬੱਚੇ ਮੇਰੇ ਨਾਲ ਹੋਰ ਜੁੜ ਗਏ।
ਠੀਕ ਹੈ। ਹੂੰ
ਉਹਨਾਂ ਨੂੰ ਦੇਖਦੇ ਦੇਖਦੇ ਮਤਲਬ ਉਦੋਂ ਸਟਾਰਟਿੰਗ ਦੇ ਵਿੱਚ ਭਰਤੀ ਸੀ ਆਰਮੀ ਦੀ, ਉਹ ਬੱਚਿਆਂ ਨੂੰ ਮੈਂ ਦੋ ਤਿੰਨ ਦਿਨ ਵੈਸੇ ਆਉਂਦਾ ਉਹਨਾਂ ਨੂੰ ਮੈਨੂੰ ਦੇਖਦੇ ਰਹੇ, ਲਾਸਟ 'ਤੇ ਮੈਨੂੰ ਕਹਿੰਦੇ ਵੀ ਸਰ ਸਾਨੂੰ ਵੀ ਤਿਆਰੀ ਤੁਰੀ ਕਰਾ ਦਿਆ ਕਰੋ।
ਠੀਕ ਹੈ।
ਇੱਦਾਂ ਸਾਡਾ ਕੰਟੀਨਿਊ ਚੱਲਦਾ ਰਿਹਾ ਇੱਕ ਮਹੀਨੇ ਦੇ ਅਕੋਰਡਿੰਗ। ਟਰਾਇਲ ਦਿੱਤੇ ਉਹਨਾਂ ਨੇ, ਉਹ ਬੱਚੇ ਕਲੀਅਰ ਕਰ ਗਏ ਅਤੇ ਭਰਤੀ ਹੋ ਗਏ।
ਠੀਕ ਹੈ।
ਉਹ ਚੀਜ਼ ਨੂੰ ਦੇਖ ਕੇ ਫਿਰ ਮੈਨੂੰ ਮਤਲਬ ਹੋਰ ਮੇਰੇ ਪਿੰਡ ਦੇ ਵਿੱਚੋਂ ਹੀ ਬੱਚੇ ਜੁੜੇ, ਮਤਲਬ ਉਹਨਾਂ ਨੂੰ ਦੇਖ ਕੇ
ਮਤਲਬ ਜਦੋਂ ਪਹਿਲੇ ਜਿਹੜੇ ਉਹ ਬੱਚੇ ਭਰਤੀ ਹੋਏ, ਉਦੋਂ ਮਨ ਨੂੰ ਕਿੰਨੀ ਖੁਸ਼ੀ ਹੋਈ ਕਿ ਯਾਰ ਨਾਲ ਮਤਲਬ ਸਾਡੇ ਮਿਹਨਤ ਕੀਤੀ।
ਬਹੁਤ ਜ਼ਿਆਦਾ ਖੁਸ਼ੀ ਹੋਈ।
ਹਾਂ
ਮਤਲਬ ਜਿਹੜੇ ਪਿੰਡ ਦੇ ਵਿੱਚ ਇੰਨੇ ਹਾਲਾਤ ਮਾੜੇ ਵੀ ਯਾਰ ਨਸ਼ੇ ਨੂੰ ਲੈ ਕੇ, ਉੱਥੋਂ ਕੋਈ ਸਫਲਤਾ ਦੀ, ਖੁਸ਼ਹਾਲੀ ਦੀ ਚਿੰਗਾਰੀ ਨਿਕਲਣੀ ਆਪਣੇ ਆਪ 'ਚ ਮਤਲਬ ਖੁਸ਼ੀ ਮਹਿਸੂਸ ਹੁੰਦੀ ਹੈ, ਬਹੁਤ ਵਧੀਆ ਫੀਲ ਹੁੰਦਾ ਸੀਗਾ।
ਹੂੰ
ਤੇ ਸਟਾਰਟਿੰਗ ਪੁਆਇੰਟ ਦੇ ਵਿੱਚ ਫਿਰ ਉਹਨਾਂ ਬੱਚਿਆਂ ਦੇ ਨਾਲ ਹੀ ਰਲ ਕੇ ਕੁਛ ਕੁ ਸਾਡੇ ਪਿੰਡ ਦੇ ਬੱਚਿਆਂ ਨੇ ਹੋਰ ਸਪੋਰਟ ਕੀਤੀ, ਕਾਫੀ ਸਾਰੇ ਈਵੈਂਟ ਲਾਏ ਉਹਨਾਂ ਨੇ, ਮਤਲਬ ਬਹੁਤ ਜ਼ਿਆਦਾ ਸਪੋਰਟ ਕੀਤੀ।
ਠੀਕ ਹੈ।
ਤੇ ਇਦਾਂ ਹੀ ਸਾਡੇ ਟ੍ਰੇਨਿੰਗ ਪਰਪਜ਼ ਦੇ ਨਾਲ ਬੱਚੇ ਜੁੜਦੇ ਰਹੇ। ਤੇ ਮੇਰਾ ਇਹ ਜਿਹੜਾ ਅਕੈਡਮੀ ਦੇ ਅਕੋਰਡਿੰਗ ਆ, ਉਹ ਮੇਰਾ ਤੀਸਰਾ ਬੈਚ ਆ।
ਠੀਕ ਹੈ।
ਪਿਛਲੇ ਦੋ ਬੈਚ ਮੈਂ ਚਲਾ ਚੁੱਕਾਂਗਾ, ਉਹਨਾਂ ਦੇ ਵਿੱਚ ਹੁਣ ਤੱਕ ਇਕਤਾਲੀ ਬੱਚੇ ਮੈਂ ਆਲਰੇਡੀ ਡਿਫੈਂਸ ਨਾਲ ਜੋੜ ਚੁੱਕਾਂਗਾ, ਜਿਹਦੇ ਵਿੱਚ ਕੁਛ ਕੁ ਬੱਚੇ ਪੰਜਾਬ ਪੁਲਿਸ ਤੇ ਕੁਛ ਆਰਮੀ ਨਾਲ ਜੁੜੇ ਹੋਏ ਆ।
ਜਿਹੜੀ ਅਕੈਡਮੀ ਬਾਈ ਤੁਸੀਂ ਬਣਾਈ ਹੈ, ਉਹ ਮਤਲਬ ਉਹ ਕਦੋਂ ਸ਼ੁਰੂਆਤ ਕੀਤੀ ਉਸ ਅਕੈਡਮੀ ਦੀ, ਤੇ ਉਸ ਅਕੈਡਮੀ ਦੇ ਵਿੱਚ ਕੀ ਕੁਝ ਖਾਸ ਆ ਤੁਹਾਡੀ ਅਕੈਡਮੀ 'ਚ?
ਹਾਂਜੀ, ਅਕੈਡਮੀ ਦੇ ਵਿੱਚ ਜਿਹੜਾ ਸਾਡਾ ਖਾਸ ਨੂੰ ਕਹਿ ਕੇ ਦਾ ਤਾਂ ਟ੍ਰੇਨਿੰਗ ਦਾ ਪਰਪਜ਼ ਤਾਂ ਉਹ ਸਾਡਾ ਮੇਨ ਖਾਸ ਹੀ ਆ।
ਹੂੰ।
ਉਹਦੇ 'ਚ ਕੀ ਆ ਵੀ ਇੱਕ ਤਾਂ ਸਾਡੀ ਬਿਲਕੁਲ ਜਿਹੜਾ ਪਲੱਸ ਪੁਆਇੰਟ ਆ ਸਾਡਾ, ਉਹ ਫ੍ਰੀ ਆ ਟ੍ਰੇਨਿੰਗ।
ਅੱਛਾ, ਕੋਈ ਪੈਸਾ ਨਹੀਂ ਲੈਣਾ ਤੁਸੀਂ ਇਹਦੇ ਵਿੱਚ, ਫੀਸ ਕੋਈ ਵੀ ਨਹੀਂ ਰੱਖੀ?
ਨਹੀਂ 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 ਜੀ, ਬਿਲਕੁਲ ਹੀ ਨਹੀਂ ਜੀ, ਕੋਈ ਫੀਸ ਨਹੀਂ ਜੀ। ਇਹਦੇ ਵਿੱਚ ਸਾਡੀ ਜਿਹੜੀ ਫੀਸ ਹੈਗੀ ਆ ਉਹ ਆ ਮੈਸ ਦਾ ਖਰਚਾ।
ਠੀਕ ਹੈ।
ਮਤਲਬ ਮੈਸ ਦਾ ਇਹ ਨਹੀਂ ਖਰਚਾ ਵੀ ਆਪਾਂ ਕਿਸੇ ਤੋਂ ਦਸ ਹਜ਼ਾਰ, ਪੰਜ ਹਜ਼ਾਰ ਜਾਂ ਪੰਦਰਾਂ ਹਜ਼ਾਰ ਲੈਂਦੇ ਆ। ਬਹੁਤ ਸਾਰੀਆਂ ਅਕੈਡਮੀਆਂ ਨਾ ਉਹ ਮੈਸ ਦੇ ਨਾਮ ਤੇ ਵੀ ਬਹੁਤ ਪੈਸਾ ਲੈਂਦੀਆਂ, ਉਹ ਤਾਂ ਫਿਰ ਸਾਰਾ ਫੀਸ ਦਾ ਸਟਰਕਚਰ ਹੀ ਆ ਜਾਂਦਾ। ਬਟ ਅਸੀਂ ਜਿਹੜਾ ਬੱਚਾ ਮਤਲਬ ਸਮਥਿੰਗ ਇੱਕ ਦਿਨ ਦੇ ਵਿੱਚ ਸੌ ਰੁਪਏ ਦਾ ਖਰਚਾ ਕਰ ਲੈਂਦਾ ਮਤਲਬ ਖਾਣੇ ਖੂਣੇ ਦਾ ਨਾ, ਉਹਦੇ ਵਿੱਚ ਪਲੱਸ ਡਾਇਟ ਡੂਟ ਵੀ ਆ ਜਾਂਦੇ। ਜਿਵੇਂ ਸਵੇਰ ਮਾਰਨਿੰਗ ਅਸੀਂ ਡਾਇਟ ਦੇ ਅਕੋਰਡਿੰਗ ਕੁਛ ਖੁਰਾਕ ਦਿੰਦੇ ਆ।
ਠੀਕ ਹੈ।
ਅਸੀਂ ਤਿੰਨ ਕੁ ਹਜ਼ਾਰ ਰੁਪਏ ਫੀਸ ਰੱਖੀ ਆ, ਜਿਹਦੇ ਵਿੱਚ ਉਹ ਫੀਸ ਨਹੀਂ, ਮਤਲਬ ਮੈਸ ਦਾ ਖਰਚਾ, ਉਹਦੇ ਵਿੱਚ ਰਹਿਣ ਸਹਿਣ ਵੀ ਆ ਆਲਰੇਡੀ।
ਠੀਕ ਹੈ। ਉਹ ਤਿੰਨ ਹਜ਼ਾਰ ਰੁਪਈਆ ਇੱਕ ਹਿਸਾਬ ਦਾ ਉਹਨਾਂ ਨੂੰ ਮਿਲ ਜਾਣਾ।
ਹਾਂ, ਮਤਲਬ ਤਿੰਨ ਹਜ਼ਾਰ ਰੁਪਇਆ ਲੈ ਕੇ ਅਸੀਂ ਉਹਦੇ ਵਿੱਚ ਉਹਨਾਂ ਨੂੰ ਐਜੂਕੇਸ਼ਨ ਵੀ ਪ੍ਰੋਵਾਈਡ ਕਰਾਉਣੇ ਆ।
ਅੱਛਾ,
ਅਸੀਂ ਆਲਰੇਡੀ ਦੋ ਟੀਚਰ ਲਾ ਰੱਖੇ ਆ, ਉਹਨਾਂ ਦੀ ਰਿਹਾਇਸ਼ ਵੀ ਆ, ਉਹਨਾਂ ਦਾ ਖਾਣਾ ਪੀਣਾ ਵੀ ਆ।
ਠੀਕ ਹੈ।
ਤੁਸੀਂ ਐਂ ਦੇਖੋ ਵੀ ਤਿੰਨ ਹਜ਼ਾਰ ਚਾਰ ਹਜ਼ਾਰ 'ਚ ਕੁਛ ਨਹੀਂ ਆਉਂਦਾ। ਤੇ ਕਈ ਅਕੈਡਮੀਆਂ ਇਸੇ ਦੇ ਮੈਸ ਦੇ ਨਾਮ ਤੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਵੀ ਲਈ ਜਾਂਦੀਆਂ। ਮਤਲਬ ਇਹ ਸਾਡਾ ਪਲੱਸ ਪੁਆਇੰਟ ਆ ਜੀ ਟ੍ਰੇਨਿੰਗ ਦੇ ਸ਼ੁਰੂ ਨਾਲ। ਬਾਕੀ ਅਸੀਂ ਮਾਰਨਿੰਗ ਸਵੇਰ ਮਤਲਬ ਪੰਜ ਤੇ ਛੇ ਦੇ ਵਿਚਕਾਰ ਅਸੀਂ ਗਰਾਊਂਡ ਵਰਕ ਕਰਦੇ ਹਾਂ, ਘੰਟਾ ਡੇਢ ਘੰਟਾ ਸਾਡਾ ਇੱਥੇ ਫਿਜ਼ੀਕਲ ਵਰਕ ਹੁੰਦਾ। ਉਸ ਤੋਂ ਬਾਅਦ ਮੈਂ ਨਾਲ ਨਾਲ ਜੌਬ ਦਾ ਵੀ ਹੈ ਮੇਰਾ ਸਿਸਟਮ, ਮੈਂ ਜੌਬ ਹਾਂਜੀ ਹਾਂਜੀ ਮੈਂ ਨਾਲ ਜੌਬ ਵੀ ਕਰਦਾ ਤੇ ਉਸ ਤੋਂ ਬਾਅਦ ਈਵਨਿੰਗ ਟਾਈਮ ਫਿਰ ਮੈਂ ਬੱਚਿਆਂ ਦੇ ਨਾਲ ਸਪੈਂਡ ਕਰਦਾ ਫਿਜ਼ੀਕਲ ਵਰਕ।
ਅੱਛਾ, ਨਾਲ ਨਾਲ ਜੌਬ ਵੀ ਕਰਦੇ ਹੋ? ਹੂੰ।
ਤੇ ਹੁਣ ਸਾਡਾ ਤੀਜਾ ਬੈਚ ਚੱਲ ਰਿਹਾ ਤੇ ਇਹ ਸਾਰੇ ਜਿਹੜੇ ਬੱਚੇ ਆ ਇਹ ਬਿਲਕੁਲ ਫਰੈਸ਼ ਆ।
ਠੀਕ ਹੈ।
ਹਾਂਜੀ, ਤੇ ਇਹ ਮਤਲਬ ਮੰਨ ਕੇ ਕਹਿ ਲਓ ਵੀ ਆਹ ਆਲਰੇਡੀ ਕੁਛ ਕੁ ਬੱਚੇ ਇਹਨਾਂ ਦੇ ਵਿੱਚੋਂ ਜਿਹੜੇ ਆਰਮੀ ਦਾ ਤੇ ਪੰਜਾਬ ਪੁਲਿਸ ਦਾ ਟ੍ਰਾਇਲ ਕਲੀਅਰ ਆ, ਜਿਨ੍ਹਾਂ ਵਿੱਚ ਹਾਂਜੀ ਕਲੀਅਰ ਕਰਦੇ, ਜਿਨ੍ਹਾਂ ਦੇ ਵਿੱਚੋਂ ਛੇ ਕੁੜੀਆਂ ਸਾਡੀਆਂ ਆਲਰੇਡੀ ਆਰਮੀ ਦਾ ਰਿਟਨ ਵੀ ਕਲੀਅਰ ਉਹਨਾਂ ਦਾ ਤੇ ਫਿਜ਼ੀਕਲ ਦੀ ਉਹ ਤਿਆਰੀ ਕਰੀ ਜਾਂਦੇ।
ਅੱਛਾ, ਕਲੀਅਰ ਕਰ ਚੁੱਕੇ ਆ ਉਹ।
ਹੁਣ ਉਹਨਾਂ ਦੇ ਐਡਮਿਟ ਕਾਰਡ ਵਗੈਰਾ ਆਏ ਹੋਏ ਆ ਤੇ ਉਹ ਹੁਣ ਫਿਜ਼ੀਕਲ ਤੇ ਉਹਨਾਂ ਨੂੰ ਡੇਟ ਮੈਂਸ਼ਨ ਹੋਣੀ ਆ। ਤੇ ਕੁਛ ਕੁ ਬੱਚੇ ਸਾਡੇ ਆਰਮੀ ਦੇ ਮਤਲਬ ਲੜਕੇ ਆ ਜਿਹੜੇ ਆਲਰੇਡੀ ਸਾਰਾ ਮਤਲਬ ਟੋਟਲੀ ਕਲੀਅਰ ਕਰੀ ਬੈਠੇ ਆ, ਜਿਹਦੇ ਵਿੱਚ ਰਿਟਨ ਹੋ ਗਿਆ, ਫਿਜ਼ੀਕਲ ਹੋ ਗਿਆ, ਮੈਡੀਕਲ ਹੋ ਗਿਆ। ਹੁਣ ਲਾਸਟ ਉਹਨਾਂ ਦੀ ਮੈਰਿਟ ਲਿਸਟ ਆਉਣ ਵਾਲੀ ਆ, ਸਮਥਿੰਗ ਸ਼ਾਇਦ ਇੱਕ ਮਹੀਨੇ ਦੇ ਆਸ-ਪਾਸ ਆ ਜਾਊਗੀ। ਤੇ
ਕੁੱਲ ਕੁੱਲ ਤੁਹਾਡੇ ਕੋਲੇ ਕਿੰਨੇ ਬੱਚੇ ਆਉਂਦੇ ਤਿਆਰੀ ਕਰਨ ਬਈ, ਅੱਜ ਦੀ ਜੀ ਗੱਲ ਕਰੀਏ ਤਾਂ?
ਜਿਹੜੇ ਮਤਲਬ ਮੇਨ ਬੱਚੇ ਆ ਜੀ, ਉਹ ਆਪਣੇ ਮਤਲਬ ਜਿਹੜੇ ਆਲਰੇਡੀ ਆਪਣੇ ਕੋਲੇ ਰਹਿੰਦੇ ਆ, ਅਕੈਡਮੀ ਦੇ ਵਿੱਚ, ਉਹ ਪੈਂਤੀ ਛੱਤੀ ਬੱਚੇ ਆ ਹੁਣ ਜਿਹੜੇ ਆਹ ਨਵੇਂ ਬੈਚ ਦੇ ਨਾਲ ਜੁੜੇ ਹੋਏ ਆ, ਕੁਝ ਪੁਰਾਣੇ ਵੀ ਆ, ਤੇ ਕੁਝ ਸਾਡੇ ਕੋਲੇ ਜਿਹੜੇ ਮਾਰਨਿੰਗ ਟਾਈਮ ਆ ਉਹ ਪਿੰਡ ਦੇ ਵਿੱਚੋਂ ਕਾਫੀ ਬੱਚੇ ਆ ਜਾਂਦੇ ਆ, ਮਤਲਬ ਜਿਹੜੇ ਲੋਕਲ ਪਿੰਡ ਆ ਸਾਡੇ, ਤੇ ਉਹ ਕੁਝ ਬੱਚੇ ਆ ਸਾਡੇ ਕੋਲੇ ਸਮਥਿੰਗ ਪੰਜਾਹ ਸੱਠ ਬੱਚੇ ਹੋ ਜਾਂਦੇ ਆ ਸੁਬਾਹ ਮਾਰਨਿੰਗ।
ਹਰ ਰੋਜ਼ ਉਹ ਆਉਂਦੇ ਆਉਂਦੇ ਤੁਹਾਡੇ ਕੋਲ, ਸ਼ਾਮ ਨੂੰ ਵੀ ਆਉਂਦੇ ਆ?
ਹਾਂਜੀ ਹਾਂਜੀ, ਡੇਲੀ। ਸ਼ਾਮ ਨੂੰ ਕੁਛ ਕੁ ਉਹ ਬੱਚੇ ਆਉਂਦੇ ਆ ਜਿਨ੍ਹਾਂ ਨੂੰ ਮਤਲਬ ਥੋੜ੍ਹਾ ਜਿਹਾ ਵੀਕ ਹੈਗੇ, ਕੁਛ ਕੁ ਬੱਚੇ ਉਹ ਹੁੰਦੇ ਜਿਹੜੇ ਮਾਰਨਿੰਗ ਨਹੀਂ ਆ ਸਕਦੇ।
ਠੀਕ ਹੈ।
ਹਾਂਜੀ।
ਕੋਈ ਮਤਲਬ ਟੀਚਾ ਮਿਣਿਆ ਬਈ? ਇੱਕ ਇੱਕ ਹੁੰਦਾ ਨਾ ਕਿ ਆਪਾਂ ਇੰਨੇ ਬੱਚੇ ਭਰਤੀ ਕਰਾਉਣੇ ਆ। ਤੁਹਾਡੇ ਕੋਲੇ ਪਹਿਲੀ ਗੱਲ ਕਿਹੜੇ ਕਿਹੜੇ ਪਿੰਡੋਂ ਬੱਚੇ ਆ? ਤੁਹਾਡੇ ਇਕੱਲੇ ਪਿੰਡੋਂ ਕਿ ਆਸੇ ਪਾਸੋਂ ਵੀ ਆਉਂਦੇ ਨੇ?
ਨਹੀਂ ਨਹੀਂ, ਆਸੇ-ਪਾਸੇ ਸਾਡੇ ਲੋਕਲ ਪਿੰਡ ਪੈਂਦੇ ਆ, ਜਿਵੇਂ ਖਿਆਲੀ ਵਾਲਾ, ਢੇਲਮਾ ਹੋ ਗਿਆ ਜੀ, ਇੱਧਰ ਸੇਮਾ ਹੋ ਗਿਆ, ਨਥਾਣਾ ਤੇ ਬੀਬੀ ਵਾਲਾ, ਇੱਥੋਂ ਦੇ ਬੱਚੇ ਤਕਰੀਬਨ ਮੇਰੇ ਕੋਲ ਹੀ ਆਉਂਦੇ ਇੱਥੇ।
ਹੂੰ ਠੀਕ ਹੈ।
ਹਾਂਜੀ, ਤੇ ਅਸੀਂ ਸਾਡਾ ਲਕਸ਼ ਇਹ ਆ ਕਿ ਮੇਨ ਤਾਂ ਜਿਹੜਾ ਸਾਡਾ ਪਰਪਸ ਆ ਉਹ ਨਸ਼ੇ ਨੂੰ ਲੈ ਕੇ ਆ, ਯੁੱਧ ਨਸ਼ਿਆਂ ਵਿਰੁੱਧ ਹੈ ਨਾ, ਤੇ ਜਿਹੜਾ ਫਿਜ਼ੀਕਲ ਆ ਉਹਦੇ ਹੀ ਆਪੋਜੀਸ਼ ਆਪੋਡੇਟ ਮਤਲਬ ਇਹ ਚੀਜ਼ ਅਸੀਂ ਕਰ ਰਹੇ ਹਾਂ।
ਹੂੰ ਜੀ,
ਦੂਸਰਾ ਕੀ ਹੈ ਵੀ ਮੇਨ ਜੇ ਬੱਚੇ ਫਿਜ਼ੀਕਲ ਨਾਲ ਜੁੜਨਗੇ, ਗਰਾਊਂਡਾਂ ਨਾਲ ਜੁੜਨਗੇ, ਉਹਨਾਂ ਦਾ ਫਿਜ਼ੀਕਲ ਵਰਕ ਤਾਂ ਸਹੀ ਹੋਊਗਾ, ਉਹਨਾਂ ਦਾ ਜਿਹੜਾ ਮੈਂਟਲੀ ਸਟਰਕਚਰ ਆ ਉਹ ਵੀ ਸਟਰੋਂਗ ਹੋਊਗਾ, ਉਹ ਚੰਗੀ ਸਿੱਖਿਆ ਮਿਲੂਗੀ ਉਹਨਾਂ ਨੂੰ, ਉਹ ਸਿਹਤਮੰਦ ਰਹਿਣਗੇ, ਉਹਨਾਂ ਨੂੰ ਨੌਕਰੀਆਂ ਅੱਛੀਆਂ ਮਿਲਣਗੀਆਂ, ਫਾਈਨੈਂਸ਼ੀਅਲ ਉਹ ਅਪਗ੍ਰੇਡ ਹੋਣਗੇ, ਤਾਂ ਜੋ ਆਉਣ ਵਾਲਾ ਸਮਾਂ ਉਹਨਾਂ ਦਾ ਵਧੀਆ ਨਿਕਲੇ, ਉਹਨਾਂ ਦਾ ਫਿਊਚਰ ਸਿਕਿਉਰ ਹੋਊਗਾ। ਮੇਨ ਤਾਂ ਸਾਡਾ ਇਹੀ ਲਕਸ਼ ਆ।
ਇਹੀ ਲਕਸ਼ ਹੈ।
ਹਾਂਜੀ
ਇੱਦਾਂ ਦੇ ਬੱਚੇ ਵੀ ਹੈਗੇ ਆ ਜਿਹੜੇ ਬਈ ਪਹਿਲਾਂ ਨਸ਼ੇ ਕਰਦੇ ਹੋਣ, ਵੀ ਮਤਲਬ ਤੁਹਾਡੇ ਕੋਲੇ ਆਉਣ ਤੋਂ ਪਹਿਲਾਂ ਨਸ਼ਾ ਕਰਦੇ ਹੋਣ ਤੇ ਤੁਹਾਡੇ ਕੋਲੇ ਆ ਕੇ ਨਸ਼ਾ ਛੱਡਿਆ ਹੋਵੇ, ਚੰਗੇ ਰਾਹ ਪਏ ਹੋਣ?
ਹਾਂਜੀ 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 ਬਹੁਤ ਸਾਰੇ। ਪਿਛਲਾ ਜਿਹੜਾ ਲਾਸਟ ਈਅਰ ਮੇਰਾ ਬੈਚ ਸੀਗਾ, ਉਹਦੇ ਵਿੱਚ ਤਿੰਨ ਬੱਚੇ ਮੇਰੇ ਕੋਲ ਅਬੋਹਰ ਸਾਈਡ ਤੋਂ ਆਏ ਸੀਗੇ।
ਅੱਛਾ।
ਉਹ ਬੱਚੇ ਆਏ, ਲੇਕਿਨ ਉਹਨਾਂ ਨੂੰ ਪਹਿਲਾਂ ਤਾਂ ਕੰਟਰੋਲ ਕਰਨਾ ਹੀ ਬਹੁਤ ਮੁਸ਼ਕਲ ਹੋਇਆ ਮੈਨੂੰ। ਆਪਣੇ ਆਪ 'ਚ ਹੀ ਐਂ ਲੱਗਦਾ ਹੁੰਦਾ ਸੀ ਕਿ ਤੁਹਾਨੂੰ ਪਤਾ ਵੀ ਇੱਕ ਤਾਂ ਮੇਰੇ ਕੋਲੇ ਵੀ ਕੁੜੀਆਂ ਵੀ ਆ ਤੇ ਮੁੰਡੇ ਵੀ ਆ, ਥੋੜ੍ਹਾ ਜਿਹਾ ਆਪਾਂ ਨੂੰ ਐਂ ਹੁੰਦਾ ਵੀ ਜੇ ਕੋਈ ਟੀਮ ਵੀ ਨਾ ਖਰਾਬ ਕਰ ਜੇ, ਤੇ ਦੂਸਰਾ ਆਪਣਾ ਆਪਾਂ ਚੰਗਾ ਕਰ ਰਹੇ ਹਾਂ, ਕਿਤੇ ਆਪਣਾ ਚੰਗਾ ਕਰਦੇ ਕਰਦੇ ਮਾੜਾ ਵੀ ਨਾ ਹੋ ਜੇ, ਹੈ ਨਾ, ਤੇ ਆਪਣਾ ਨਾਮ ਵੀ ਨਾ ਖਰਾਬ ਹੋ ਜੇ।
ਹੂੰ ਹੂੰ
ਉਹਨਾਂ ਨੂੰ ਮੈਂ ਬਹੁਤ ਮੁਸ਼ਕਲ ਨਾਲ ਕੰਟਰੋਲ ਕੀਤਾ।
ਉਹ ਨਸ਼ਾ ਕਰਦੇ ਸੀਗੇ?
ਹਾਂ, ਉਹ ਨਸ਼ਾ ਕਰਦੇ ਸੀ, ਮਤਲਬ ਪਹਿਲਾਂ ਕਰਦੇ ਸੀ, ਬਟ ਉਹਨਾਂ ਤੇ ਆ ਕੇ ਜਦੋਂ ਕੰਟਰੋਲ ਕੀਤਾ, ਉਹਨਾਂ ਦੇ ਜਿਹੜੇ ਪੇਰੈਂਟਸ ਸੀਗੇ ਉਹਨਾਂ ਦਾ ਦਬਦਬਾ ਸੀ ਕਿ ਉਹਨਾਂ ਨੇ ਪਹਿਲਾਂ ਹੀ ਮੈਨੂੰ ਦੱਸਤਾ ਸੀ ਕਿ ਸਾਡੇ ਬੱਚੇ ਇੱਦਾਂ ਦੇ ਸ਼ਡਿਊਲ ਨਾਲ ਜੁੜੇ ਹੋਏ ਆ, ਤੇ ਫਿਰ ਮੈਂ ਉਹਨਾਂ ਤੇ ਪ੍ਰੋਪਰਲੀ ਕੰਟਰੋਲ ਕੀਤਾ ਤੇ ਉਹ ਬੱਚੇ ਅੱਜ ਵਧੀਆ ਆਰਮੀ ਦੇ ਵਿੱਚ, ਇੱਕ ਬੱਚਾ ਚੱਲ ਗਿਆ, ਦੋ ਬੱਚੇ ਆਲਰੇਡੀ ਪੰਜਾਬ ਪੁਲਿਸ ਦੇ ਵਿੱਚ ਚਲੇ ਗਏ, ਤਿੰਨੇ ਭਰਤੀ ਹੋ ਗਏ।
ਅੱਛਾ। ਹੂੰ ਅੱਛਾ, ਤਿੰਨੇ ਭਰਤੀ ਹੋ ਗਏ ਉਹ।
ਤੇ ਉਹ ਨੈਕਸਟ।
ਉਹ ਕਿਸੇ ਟਾਈਮ ਉਹ ਨਸ਼ਾ ਕਰਦੇ ਸੀਗੇ, ਅੱਜ ਉਹ ਭਰਤੀ ਹੋ ਗਏ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਮਤਲਬ ਇਦਾਂ ਦੇ ਜਦੋਂ ਬਈ ਬੰਦੇ ਸੁਧਰ ਕੇ ਚੰਗੇ ਰਾਹ ਪੈਂਦੇ ਆ, ਉਦੋਂ ਫਿਰ ਕੀ ਹੁੰਦਾ ਯਾਰ ਕਿ ਲੱਗਦਾ ਵੀ ਆਪਣੀ ਜ਼ਿੰਦਗੀ ਜਿਹੜੀ ਤੁਹਾਡੀ ਸਫਲ ਚੰਗੇ ਰੇਖੇ ਲਾਤੀ ਤੁਸੀਂ?
ਬਹੁਤ ਵਧੀਆ ਲੱਗਦਾ ਜੀ। ਤੁਸੀਂ ਕਿਸੇ ਦੇ ਬੱਚੇ ਨੂੰ ਅਗਰ ਦੇਖੋ, ਕਹਿੰਦੇ ਹੁੰਦੇ ਆ ਰੁਜ਼ਗਾਰ ਦੇਣਾ, ਕਿਸੇ ਨੂੰ ਰੋਟੀ ਪਾਉਣਾ ਤਾਂ ਉਹ ਤਾਂ ਪਰਮਾਤਮਾ ਦੇ ਹੱਥ ਆ, ਲੇਕਿਨ ਇਨਸਾਨ ਇੱਕ ਜਰੀਆ ਹੁੰਦਾ। ਆਪਾਂ ਫਿਜ਼ੀਕਲ ਦੇ ਮਾਧਿਅਮ ਨਾਲ ਕਿਸੇ ਬੱਚੇ ਨੂੰ ਸਹੀ ਰਾਸਤੇ ਪਾਉਣੇ ਆ, ਤੇ ਅਗਰ ਉਹ ਸਹੀ ਰਸਤੇ ਤੇ ਚਲਾ ਜਾਂਦਾ ਤਾਂ ਉਹਨੂੰ ਦੇਖ ਕੇ ਆਪ ਨੂੰ ਵੀ ਖੁਸ਼ੀ ਹੁੰਦੀ ਆ, ਉਹਦੇ ਮਾਂ-ਬਾਪ ਨੂੰ ਵੀ ਖੁਸ਼ੀ ਆ, ਤੇ ਉਹਦਾ ਜਿਹੜਾ ਆਲਾ ਦੁਆਲਾ ਸਮਾਜ ਆ ਉਹਨਾਂ ਨੂੰ ਚਾਰ ਜਣਿਆਂ ਨੂੰ ਹੋਰ ਵਧੀਆ ਪ੍ਰੋਗਰੈਸ, ਸਮਝਦਾਰੀ ਮਿਲਦੀ ਆ।
ਹੂੰ ਆਮ ਤੌਰ ਤੇ ਮੈਂ ਦੇਖਿਆ ਤੁਹਾਡੇ ਕੋਲ ਲੜਕੀਆਂ ਵੀ ਤਿਆਰੀ ਕਰਨ ਆਉਂਦੀਆਂ ਨੇ, ਪਰ ਪਰਿਵਾਰ ਹੁੰਦੇ ਆ ਪਿੰਡਾਂ ਵਿੱਚ ਲੜਕੀਆਂ ਨੂੰ ਭੇਜਣ ਤੋਂ ਡਰਦੇ ਆ।
ਹਾਂਜੀ ਹਾਂਜੀ
ਤੁਹਾਡੇ ਕੋਲੇ ਭੇਜਣ ਤੋਂ ਮਤਲਬ ਭੇਜ ਦਿੰਦੇ ਆ ਸੌਖਾ ਜਿਹਾ? ਆਸੇ ਪਾਸੇ ਦੂਰੋਂ ਦੂਰੋਂ ਵੀ ਆਉਂਦੇ ਹੋਣਗੇ ਤੁਹਾਡੇ ਕੋਲੇ?
ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਲੋਕਲ ਪਿੰਡਾਂ ਦੇ ਤਾਂ ਸਾਰੇ ਕੁੜੀਆਂ ਵੀ ਤੇ ਮੁੰਡੇ ਵੀ ਆਲਰੇਡੀ ਸਾਰੇ ਹੀ ਆਉਂਦੇ ਆ, ਤੇ ਸਾਡੇ ਪਿੰਡ ਦੇ ਬੱਚੇ ਵੀ ਆ ਕਾਫੀ, ਇਹਨਾਂ ਦੇ ਵਿੱਚ ਵੀ ਹੈ। ਹਾਂਜੀ।
ਠੀਕ ਹੈ। ਜਿਵੇਂ ਆ ਛੋਟੇ ਬੱਚੇ ਖੜੇ ਆ, ਇਹ ਮਤਲਬ ਲੱਗਦਾ ਹੈ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਲੋੜ ਆ ਇਹਨਾਂ ਨੂੰ ਵੀ ਚੰਗੇ ਰਾਹ ਪਾਉਣ ਦੀ, ਜਿਹੜੇ ਤੁਹਾਡੇ ਕੋਲੇ ਆਉਂਦੇ ਆ ਛੋਟੇ ਛੋਟੇ ਬੱਚੇ?
ਹਾਂਜੀ ਹਾਂਜੀ, ਮੇਨ ਤਾਂ ਇਹੀ ਹੈ, ਕਹਿੰਦੇ ਹੁੰਦੇ ਜਿਹੜਾ ਤੁਸੀਂ ਬੂਟਾ ਲਾਓਗੇ, ਅਗਰ ਤੁਸੀਂ ਅੱਛੀ ਉਹਦੀ ਦੇਖਭਾਲ ਕਰੋਗੇ, ਸਟਾਰਟਿੰਗ ਪੁਆਇੰਟ ਤੁਹਾਡਾ ਵਧੀਆ ਹੋਊਗਾ, ਤਾਂ ਆਉਣ ਵਾਲਾ ਸਮਾਂ ਉਹ ਤੁਹਾਨੂੰ ਫਲ ਦੇਊਗਾ।
ਹੂੰ।
ਇਹੀ ਸਾਡਾ ਫਿਊਚਰ ਹੈ, ਇਹ ਬੱਚੇ ਆ ਜਿਹੜੇ ਛੋਟੇ ਛੋਟੇ, ਇਹ ਅਗਰ ਅੱਜ ਇਹਨਾਂ ਨੂੰ ਆਪਾਂ ਗਰਾਊਂਡਾਂ ਨਾਲ ਜੋੜਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਇੰਪੋਰਟੈਂਸ ਹੋਰ ਵੀ ਜ਼ਿਆਦਾ, ਕਿਉਂਕਿ ਇਹਨਾਂ ਨੇ ਆਪਣਾ ਪਿੰਡ, ਆਪਣਾ ਸਮਾਜ, ਆਪਣਾ ਪੰਜਾਬ, ਆਪਣਾ ਦੇਸ਼ ਇਹਨਾਂ ਦੇ ਹੱਥ ਵਾਂਗਡੋਰ ਹੋਊਗੀ, ਤੇ ਫੇਰ ਹੀ ਅੱਛੀ ਅੱਛੀ ਜਗ੍ਹਾ ਤੇ ਡਿਫੈਂਸ ਨਾਲ ਰਿਲੇਟਡ ਉੱਥੇ ਜਾ ਕੇ ਜਾਣਗੇ, ਤਾਂ ਹੀ ਆਪਣੇ ਦੇਸ਼ ਨੂੰ ਸੰਭਾਲਣਗੇ।
ਤੁਹਾਨੂੰ ਬਈ ਕਦੇ ਇਦਾਂ ਵੀ ਕਿਸੇ ਨੇ ਕਿਹਾ ਕਿ ਕਿਹੜੇ ਕੰਮੀ ਪਿਆ ਵੀ ਮਤਲਬ ਆਪਣਾ ਕੀਮਤੀ ਸਮਾਂ ਖਰਾਬ ਕਰਦਾ, ਨੌਕਰੀ ਕਰਦਾ, ਰਿਟਾਇਰ ਹੋ ਕੇ? ਆਮ ਤੌਰ ਤੇ ਹੁੰਦਾ ਰਿਟਾਇਰਮੈਂਟ ਤੋਂ ਬਾਅਦ ਲੋਕ ਬਹੁਤੇ ਐਸ਼ ਕਰਦੇ ਕਿ ਚੱਲ ਪੈਨਸ਼ਨ ਆਊਗੀ ਹੁਣ ਐਸ਼ ਕਰਾਂਗੇ। ਤੁਹਾਨੂੰ ਕਿਹਾ ਕਦੇ ਵੀ ਕਿਹੜੇ ਕੀ ਕਰਨ ਲੱਗਾ ਹੋਇਆ?
<laughs> ਹਾਂਜੀ ਹਾਂਜੀ, ਬਹੁਤ ਇਦਾਂ ਦੇ ਕਿੱਸੇ ਵੀ ਮਿਲ ਜਾਂਦੇ ਆ। ਮੈਂ ਤੁਹਾਨੂੰ ਇੱਕ ਦੱਸ ਦਾਂਗਾ ਥੋੜ੍ਹਾ ਜਿਹਾ, ਹੈ ਤਾਂ ਬੰਦਾ ਆਪਣੇ ਮਤਲਬ ਨੌਨ ਚੋਂ ਹੀ ਆ, ਤੇ ਉਹ ਮਤਲਬ ਕੁਛ ਇਹਦੇ ਨਾਲ ਆਫੀਸ਼ੀਅਲ ਵਰਕ ਨਾਲ ਜੁੜਿਆ ਹੋਇਆ ਸੀਗਾ, ਜਿਵੇਂ ਆਪਾਂ ਨੂੰ ਕਹਿ ਲਓ ਵੀ ਕੈਫੇ ਟਾਈਪ ਕੰਮ ਕਰਦਾ।
ਜੀ ਜੀ।
ਉਹ ਮੈਨੂੰ ਕਹਿੰਦਾ ਕਹਿੰਦਾ ਫੌਜੀ ਆ, ਕਹਿੰਦਾ ਕਹਿੰਦਾ ਵੀ ਤੂੰ ਕਿੱਧਰ, ਕਹਿੰਦਾ ਕੁੜੀਆਂ ਨੂੰ ਲੈ ਕੇ ਕਿਤੇ ਇੱਧਰ ਨੂੰ ਕਾਲੀਆਂ ਜਿਹੀਆਂ ਸ਼ਰਟਾਂ ਪਵਾ ਕੇ ਤੋਰੀ ਫਿਰਦਾ, ਕਿਤੇ ਇੱਧਰ ਨੂੰ, ਮਤਲਬ ਵੀ ਇਹਨਾਂ ਤੋਂ ਕੁਛ ਮਿਲਦਾ ਵੀ ਆ ਤੁਹਾਨੂੰ ਕੁਛ, ਹੈ ਨਾ?
ਹੂੰ
ਵੀ ਮਤਲਬ ਕਹਿੰਦੇ ਹੁੰਦੇ ਇੱਕ ਕਹਾਵਤ ਬਣੀ ਆ, ਉਹ ਬੰਦਾ ਮੈਨੂੰ ਕਹਿੰਦਾ, ਮਤਲਬ ਮੈਂ ਨਹੀਂ ਇਹ ਚੀਜ਼ ਨੂੰ ਸਮਝਦਾ, ਕਹਿੰਦਾ ਵੀ ਫੌਜੀਆਂ ਦੀ ਜਾਂਦਿਆਂ ਦੀ ਅਕਲ ਤੇ ਆਉਂਦਿਆਂ ਦੀ ਰਫਲ ਖੋਹ ਲੈਂਦੇ ਆ। ਕਹਿੰਦਾ ਉਹ ਗੱਲ ਤੇਰੇ ਤੇ ਪ੍ਰੋਪਰਲੀ ਲਾਗੂ ਹੁੰਦੀ ਆ, ਤੇ ਕਹਿੰਦਾ ਵੀ ਮੈਨੂੰ ਲੱਗਦਾ ਯਾਰ ਉਹੀ ਕਲਾ ਉਹਨਾਂ ਨਾਲ ਕੋਈ ਗੱਲ ਕੀਤੀ ਆ ਤੁਸੀਂ, ਹਨਾ, ਵੀ ਤੂੰ ਆਇਆ ਪੈਨਸ਼ਨ ਆਇਆ, ਵਧੀਆ ਜੌਬ ਕਰ, ਆਪਦੇ ਬੱਚਿਆਂ ਦਾ ਵਧੀਆ ਦੇਖ ਰੇਖ ਕਰ, ਤੂੰ ਕੀ ਲੈਣਾ ਕਿਸੇ ਦੇ ਜਵਾਕਾਂ ਨੂੰ ਇੱਧਰ ਉੱਧਰ ਜਾਂ ਐਵੇਂ ਫਿਜ਼ੀਕਲ ਵਰਕ 'ਚ ਵੜੀ ਜਾਂਦਾ, ਹਨਾ, ਵੀ ਕੌਣ ਇਹਨਾਂ ਨੇ ਕੀ ਪਤਾ ਲੱਗਣਾ ਜਾਂ ਨਹੀਂ ਲੱਗਣਾ। ਤੇ ਉਹ ਚੀਜ਼ ਮੈਨੂੰ ਕਿਤੇ ਨਾ ਕਿਤੇ ਮੈਨੂੰ ਵਧੀਆ ਨਹੀਂ ਲੱਗੀ ਉਹਦੀ, ਕਿਉਂਕਿ ਜਿਹੜਾ ਬੰਦਾ ਇੱਕ ਅੱਛਾਈ ਨੂੰ ਲੈ ਕੇ ਕੰਮ ਕਰਦਾ ਵੀ ਆਪਾਂ ਕਿਸੇ ਦੇ ਲਈ ਵਧੀਆ ਕਰੀਏ, ਉਹਨੂੰ ਜੇ ਕੋਈ ਇੱਦਾਂ ਦੇ ਕੋਈ ਤਾਨੇ ਮਾਰੇ ਥੋੜ੍ਹਾ ਜਿਹਾ ਭੈੜਾ ਵੀ ਲੱਗਦਾ, ਹਨਾ।
ਜੀ।
ਉਹ ਉਹਨੇ ਮੈਨੂੰ ਦੋ ਤਿੰਨ ਵਾਰੀ ਇਹੀ ਚੀਜ਼ ਸ਼ਬਦ ਵਰਤਿਆ, ਕਹਿੰਦਾ ਉਹੀ ਗੱਲ ਆ ਤੁਸੀਂ ਕਲਾਨਾਂ ਵਾਲੀ ਗੱਲ ਕਰ ਦਿੰਦੇ ਆ।
ਹੂੰ।
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੇਰਾ ਤੇ ਮੇਰਾ ਫਰਕ ਹੈਗਾ ਨਾ। ਉਹ ਮੈਨੂੰ ਕਹਿੰਦਾ ਵੀ ਮੈਂ ਲੈਣਾ ਛੇ ਹਜ਼ਾਰ ਰੁਪਈਆ, ਕਹਿੰਦਾ ਵੀ ਮੈਂ ਛੇ ਹਜ਼ਾਰ ਰੁਪਈਏ ਦੇ ਵਿੱਚ ਆਹ ਕੰਮ ਕਰਕੇ ਦਿੰਦਾ ਗਾ, ਤੇ ਕਹਿੰਦਾ ਵਧੀਆ ਵਧੀਆ ਚੰਗੇ ਚੰਗੇ ਲੋਕ ਆਉਂਦੇ ਆ, ਮੇਰੇ ਪੈਰੀ ਹੱਥ ਲੱਕ ਲਾਉਣ ਤੱਕ ਜਾਂਦੇ ਆ, ਅੱਗੇ ਮੈਨੂੰ ਕਹਿ ਦਿੰਦੇ ਆ ਵੀ ਆਹ ਦੇਖੋ ਵੀ ਤੁਸੀਂ ਸਾਡਾ ਵਧੀਆ ਕੰਮ ਕੀਤਾ, ਇਹ ਕੀਤਾ।
ਅੱਛਾ।
ਕਹਿੰਦਾ ਤੈਨੂੰ ਕੌਣ ਕਹੂਗਾ, ਕਹਿੰਦਾ ਉਹੀ ਕਹਿੰਦਾ ਕਲੰਨਾਂ ਵਾਲੀ ਗੱਲ ਕਰਤੀ।
ਹੂੰ
ਮੈਂ ਉਹਨੂੰ ਕਿਹਾ ਵੀ ਤੇਰਾ ਤੇ ਮੇਰਾ ਇੱਕੋ ਹੀ ਫਰਕ ਆ, ਵੀ ਤੈਨੂੰ ਦਲਾਲ ਕਹਿੰਦੇ ਆ ਤੇ ਮੈਨੂੰ ਉਸਤਾਦ ਕਹਿੰਦੇ ਆ, ਠੀਕ ਹੈ, ਵੀ ਮੈਂ ਇਹਨਾਂ ਨੂੰ ਫ੍ਰੀ ਟ੍ਰੇਨਿੰਗ ਦਿੰਦਾ, ਮੈਂ ਮੇਰੇ ਕੰਮ ਕੀਤੇ ਹੋਏ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਵੀ ਸਲਾਮਾਂ ਹੋਣਗੀਆਂ, ਇਹਨਾਂ ਬੱਚਿਆਂ ਨੂੰ ਵੀ, ਇਹਨਾਂ ਦਾ ਫਿਊਚਰ ਸਿਕਿਉਰ ਹੋਊ।
ਹੂੰ ਹੂੰ
ਮੈਂ ਤੈਨੂੰ ਬੰਦਾ ਜੇ ਛੇ ਦਾ ਵੀ ਦਸ ਵੀ ਦੇ ਦੂਗਾ ਨਾ, ਤਾਂ ਵੀ ਗਾਲਾਂ ਕੱਢੂਗਾ ਵੀ ਤੂੰ ਦਲਾਲ ਆ।
ਹੂੰ ਹੂੰ
ਬਸ ਇਹੋ ਜਿਹੇ ਕਈ ਵਾਰੀ ਕਿੱਸੇ ਮਿਲ ਜਾਂਦੇ ਆ ਦੇਖਣ ਨੂੰ, ਤੇ ਉਦੋਂ ਫਿਰ ਆਪਣੇ ਆਪ 'ਚ ਹੈਰਾਨਗੀ ਵੀ ਹੁੰਦੀ ਆ ਵੀ ਯਾਰ ਇਹ ਲੋਕ ਕਿੱਦਾਂ ਦੇ ਆ ਨਾ।
ਹੂੰ। ਅੱਛਾ, ਇਹ ਤੇ ਹੋ ਗਈ ਲੋਕਾਂ ਦੀ ਗੱਲ, ਪਰਿਵਾਰ ਦੇ ਵਿੱਚ ਕਿਹਾ ਕਿ ਕਿਉਂ ਟਾਈਮ ਖਰਾਬ ਕਰਦਾ, ਘਰੇ ਰਹਿ, ਬੱਚੇ ਬੱਚਿਆਂ ਨੂੰ ਪਾਲੋ, ਕੀ ਹੋਇਆ? ਪਰਿਵਾਰ ਨੇ ਕਦੇ ਰੋਕਿਆ ਬਈ ਤੁਹਾਨੂੰ?
ਨਹੀਂ ਨਹੀਂ ਨਹੀਂ, ਦੇਖੋ ਜੀ, ਮੈਂ ਇੱਕ ਮਿਡਲ ਪਰਿਵਾਰ ਦਾ ਹੈ ਨਾ, ਮੈਂ ਬਹੁਤ ਲੋ ਲੈਵਲ ਤੋਂ ਉੱਠਿਆ ਗਾ ਤੇ ਉਹਨਾਂ ਟਾਈਮਾਂ ਦੇ ਵਿੱਚ ਫਾਈਨੈਂਸ਼ੀਅਲ ਲੈਵਲ ਇੰਨਾ ਵਧੀਆ ਨਹੀਂ ਸੀਗਾ, ਤੇ ਅੱਜ ਆਪਾਂ ਮੈਚੁਰਿਟੀ ਆਪਣੇ ਚ ਆਈ ਆ ਵੀ ਆਪਾਂ ਅੱਛੀ ਜੌਬ ਕਰਕੇ ਆਪਣੇ ਆਪ ਨੂੰ ਪ੍ਰਿਪੇਅਰ ਕੀਤਾ, ਆਪਦੇ ਬੱਚਿਆਂ ਨੂੰ ਵਧੀਆ ਦੇਖ ਰੇਖ ਕਰੀ ਜਾਂਦੇ, ਚੰਗੇ ਸਕੂਲਾਂ 'ਚ ਬੱਚੇ ਪੜ੍ਹੀ ਜਾਂਦੇ ਆ। ਉਹ ਤਾਂ ਕਰਕੇ ਆ ਕਿ ਅਸੀਂ ਵਧੀਆ ਆਪਦੀ ਮਿਹਨਤ ਕੀਤੀ ਸੀ, ਨੌਕਰੀ ਤੇ ਲੱਗੇ ਸੀ। ਉਹੀ ਚੀਜ਼ ਨੂੰ ਦੇਖ ਕੇ ਸਾਡਾ ਪਰਿਵਾਰ ਇਹ ਸਮਝਦਾ ਕਿ ਵੀ ਜਿਵੇਂ ਅਸੀਂ ਵਧੀਆ ਚੰਗੀ ਪੋਜੀਸ਼ਨ ਦੇ ਵਿੱਚ ਆ, ਸਾਡਾ ਆਲਾ ਦੁਆਲਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬੱਚਾ ਗਰੀਬ ਆ ਹਨਾ, ਉਹ ਕੋਈ ਰੋਟੀ ਪਾਊਗਾ, ਜਾਂ ਕੋਈ ਜਿਹੜਾ ਬੱਚਾ ਆਪਣੇ ਕੋਲੇ ਆਉਂਦਾ ਗਾ ਉਹ ਕਿੰਨੀ ਆਸ ਲੈ ਕੇ ਆਉਂਦਾ ਗਾ। ਜੇ ਕੋਈ ਬੱਚਾ ਰੁਜ਼ਗਾਰ ਦੇ ਮੁਹਿੰਮ ਨਾਲ ਚੱਲਿਆ ਗਾ, ਉਹ ਚਾਰ ਦਿਨਾਂ ਉਹਨੂੰ ਰੁਜ਼ਗਾਰ ਮਿਲਦਾ, ਉਹਦੇ ਤੇ ਵਧੀਆ ਉਹਦਾ ਲਾਈਫ ਸਕਸੈਸ ਹੁੰਦੀ ਆ, ਤਾਂ ਉਹ ਸਾਰਿਆਂ ਨੂੰ ਹੀ ਵਧੀਆ ਲੱਗਦਾ।
ਜੀ।
ਤੇ ਇਸ ਲਈ ਮੈਨੂੰ ਘਰ ਦੇ ਬਹੁਤ ਜ਼ਿਆਦਾ ਸਪੋਰਟ ਕਰਦੇ ਆ।
ਸਪੋਰਟ ਕਰਦੇ ਆ ਘਰੋਂ, ਕਦੇ ਰੋਕਿਆ ਨਹੀਂ ਉਹਨਾਂ ਨੇ?
ਹਾਂਜੀ ਹਾਂਜੀ। ਈਵਨ ਕਿ ਮੇਰੀ ਜਿਹੜੀ ਮਿਸਿਜ ਆ ਉਹ ਟੀਚਿੰਗ ਲਾਈਨ ਦੇ ਵਿੱਚ ਆ ਤੇ ਇਹਨਾਂ ਨੂੰ ਪੜ੍ਹਾਉਂਦੇ ਵੀ ਉਹੀ ਹੈਗੇ।
ਅੱਛਾ, ਉਹ ਹੀ ਸਾਥ ਦਿੰਦੇ ਆ ਪੂਰਾ ਤੁਹਾਡਾ।
ਹਾਂਜੀ, ਇੱਕ ਹਾਂਜੀ ਇੱਕ ਮੈਂ ਟੀਚਰ ਲਾ ਰੱਖਿਆ ਹੈਗਾ ਤੇ ਇੱਕ ਮੇਰੀ ਮਿਸਿਜ ਇਹਨਾਂ ਨੂੰ ਪੇਪਰ ਦੀ ਤਿਆਰੀ ਕਰਾਉਂਦੇ ਆ ਪ੍ਰੋਪਰਲੀ।
ਅੱਛਾ, ਇਹ ਤਾਂ ਚਲੋ ਹੋ ਗਈ ਤਿਆਰੀ ਕਰਾਉਣ ਦੀ ਗੱਲ ਬਾਈ, ਮਤਲਬ ਤੁਹਾਨੂੰ ਬਾਹਰੋਂ ਵੀ ਕਦੋਂ ਕੋਈ ਸਾਥ ਵਗੈਰਾ ਆਉਂਦਾ?
ਹਾਂਜੀ।
ਕਿਉਂਕਿ ਬਹੁਤੇ ਲੋਕਾਂ ਨੂੰ ਹੁੰਦਾ ਕਿ ਜੇ ਆਪਾਂ ਆਹ ਕੁਝ ਕਰਾਂਗੇ ਤਾਂ ਲੋਕ ਮਤਲਬ ਫੰਡਿੰਗ ਕਰਨਗੇ, ਪੈਸਾ ਆਊਗਾ, ਉੱਦਾਂ ਦਾ ਵੀ ਤੁਹਾਨੂੰ ਕੋਈ ਮਦਦ ਆਉਂਦੀ ਹੈ ਬਾਹਰ?
ਨਹੀਂ ਨਹੀਂ, ਇਦਾਂ ਦਾ ਕੁਛ ਨਹੀਂ ਗਾ। ਮੈਂ ਸਮਥਿੰਗ ਮੈਨੂੰ ਤੀਜਾ ਸਾਲ ਚੱਲ ਪਿਆ ਜੀ, ਮੈਨੂੰ ਨਹੀਂ ਲੱਗਦਾ ਵੀ ਕਿਸੇ ਬੰਦੇ ਨੇ ਮੇਰੇ ਬਾਰੇ ਸੋਚਿਆ ਹੋਊ ਵੀ ਯਾਰ ਵੀ ਆਹ ਕੁਛ ਆਹ ਜਿਹੜੇ ਇਵੈਂਟ ਲੱਗੇ ਆ ਇਹ ਤਕਰੀਬਨ ਬੱਚਿਆਂ ਨੇ ਮੁੰਡਿਆਂ ਨਾਲ ਹੀ ਮਿਲ ਮੁਲ ਕੇ ਸਾਰਿਆਂ ਨੇ ਅਸੀਂ ਮਤਲਬ ਇਹ ਲਾਏ ਆ। ਬਟ ਕੀ ਆ ਵੀ ਕੋਈ ਵਧੀਆ ਲੈਵਲ ਤੇ ਜਿਵੇਂ ਸਰਕਾਰੀ ਪੱਧਰ ਤੇ ਲਾ ਲਓ ਜਾਂ ਕੋਈ ਪਿੰਡ ਦੇ ਮੋਹਤਬਾਰ ਬੰਦੇ ਨੇ, ਕਿਸੇ ਨੇ ਮੈਨੂੰ ਆ ਕੇ ਇਹ ਨਹੀਂ ਕਿਹਾ ਕਿ ਲਿਆ ਯਾਰ ਤੈਨੂੰ ਕੋਈ ਗਰਾਊਂਡ ਦੇ ਵਿੱਚ ਕੋਈ ਫੈਸਿਲਿਟੀ ਦੇ ਦਿੰਦੇ ਆ, ਠੀਕ ਹੈ, ਇਦਾਂ ਦੀ ਕੋਈ ਸਪੋਰਟ ਨਹੀਂ।
ਅੱਛਾ।
ਹਾਂ, ਜਦੋਂ ਵੋਟਾਂ ਦਾ ਹੁੰਦਾ ਉਦੋਂ ਜ਼ਰੂਰ ਅੱਗੇ ਪਿੱਛੇ ਘੁੰਮਦੇ ਆ ਵੀ ਯਾਰ ਸਾਡੀ ਕੋਈ ਸਪੋਰਟ ਕਰ, ਕਿਉਂਕਿ ਹਾਂਜੀ
ਹੂੰ। ਮਤਲਬ ਪਿੰਡ ਦੇ ਬੱਚਿਆਂ ਲਈ ਤੁਸੀਂ ਆਹ ਕੁਝ ਕਰ ਰਹੇ ਹੋ, ਪਰ ਪਿੰਡ ਦੇ ਵੱਲੋਂ ਸਾਥ ਨਹੀਂ ਦਿੱਤਾ ਜਾ ਰਿਹਾ।
ਨਾ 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 ਬਿਲਕੁਲ ਹੀ ਨਹੀਂ ਜੀ। ਹਾਂ, ਹੈਲੋ ਹਾਈ ਜ਼ਰੂਰ ਹੁੰਦੀ ਆ, ਕੋਈ ਆਉਂਦਾ ਜਾਂਦਾ ਵੀ ਵਧੀਆ ਕੰਮ ਕਰ ਰਿਹਾ, ਬਟ ਕੋਈ ਉੱਦਾਂ ਦੀ ਕੋਈ ਸਪੋਰਟ ਵਾਲਾ ਕੰਮ ਨਹੀਂਗਾ ਵੀ ਜਿਵੇਂ, ਹਾਂ ਉਹ ਬਸ ਬੱਲੇ ਬੱਲੇ ਆ, ਬਸ ਇਦਾਂ ਹੀ ਆ ਜੀ।
ਫੋਕੀ ਹੱਲਾਸ਼ੇਰੀ ਹੈ। ਹੂੰ ਹੂੰ ਹੂੰ। ਅੱਛਾ ਬਾਈ, ਭਰਤੀ ਨੂੰ ਲੈ ਕੇ ਬੜੀਆਂ ਗੱਲਾਂ ਇਹ ਵੀ ਚੱਲਦੀਆਂ ਨੇ ਕਿ ਐਵੇਂ ਮੱਥਾ ਮਾਰੀ ਜਾਂਦੇ ਆ, ਗੋਡੇ ਘਸਾਈ ਜਾਂਦੇ ਆ ਗਰਾਊਂਡਾਂ ਵਿੱਚ ਭਰਤੀ ਹੋਣਾ। ਬੜੇ ਲੋਕ ਇਦਾਂ ਦੇ ਮਿਲਦੇ ਹੁੰਦੇ ਆ ਜਿਹਨਾਂ ਨੂੰ ਆਪਾਂ ਏਜੰਟ ਹੀ ਕਹਿ ਦਿੰਦੇ ਆ, ਫਿਰ ਉਹ ਕਹਿੰਦੇ ਕਿ ਸਾਨੂੰ ਇੰਨੇ ਲੱਖ ਰੁਪਏ ਦੇ ਤੈਨੂੰ ਸਿੱਧਾ ਭਰਤੀ ਕਰਾ ਦਿੰਦੇ ਆ।
ਹਾਂਜੀ
ਉਹ ਉਹ ਚੀਜ਼ ਹੁੰਦੀ ਆ? ਕਿਉਂਕਿ ਤੁਸੀਂ ਇੰਨਾ ਹੀ ਮਿਹਨਤ ਕਰਵਾਉਂਦੇ ਹੋ, ਕਈ ਵਾਰ ਹੁੰਦਾ ਕਿ ਕਿਸੇ ਦਾ ਹੱਕ ਕੋਈ ਲੈ ਜਾਂਦਾ ਪੈਸੇ ਦੇ ਕੇ।
ਹਾਂਜੀ। ਹਾਂ, ਇਹ ਕੁਛ ਹੈ ਜੀ, ਮਤਲਬ ਇਹ ਆਮ ਹੀ ਦੇਖਣ ਨੂੰ ਮਿਲਦੀਆਂ ਬਹੁਤ ਸਾਰੀਆਂ ਗੱਲਾਂ। ਆਪਾਂ ਤੁਹਾਡੇ ਇਸ ਫੀਲਡ ਦੇ ਵਿੱਚ ਬਹੁਤ ਸਾਰੇ ਬੱਚੇ ਮਿਲਣਗੇ ਤੁਹਾਨੂੰ ਜਿਹੜੇ ਤੁਹਾਨੂੰ ਦੱਸਣਗੇ ਵੀ ਸਰ ਮੈਂ ਪਹਿਲਾਂ ਇੱਦਾਂ ਕੋਈ ਏਜੰਟ ਮਿਲਿਆ ਸੀ, ਉਹਨੂੰ ਮੈਂ ਪੈਸੇ ਦਿੱਤੇ ਸੀ, ਬਟ ਸਾਡਾ ਕੁਛ ਨਹੀਂ ਹੋਇਆ। ਤੇ ਇਦਾਂ ਦਾ ਬਹੁਤ ਮਤਲਬ ਕਿਸੇ ਦੇਖਣ ਨੂੰ ਵੀ ਮਿਲਦੇ ਆ। ਮੇਰੇ ਕੋਲੇ ਵੀ ਲੋਕ ਬਹੁਤ ਆਉਂਦੇ ਆ, ਮੈਨੂੰ ਕਹਿਣਗੇ ਵੀ ਐਂ ਕਰ ਤੂੰ ਪੈਸੇ ਚੱਕ, ਸਾਡਾ ਬੱਚਾ ਸ਼ਾਰਟਕਟ ਸਿਸਟਮ ਨਾਲ ਮਤਲਬ ਅੱਗੇ ਜਾਣਾ ਚਾਹੀਦਾ, ਮਤਲਬ ਨੌਕਰੀ ਮਿਲਣੀ ਚਾਹੀਦੀ ਆ।
ਅੱਛਾ।
ਬਟ ਇਦਾਂ ਦਾ ਕੁਛ ਨਹੀਂਗਾ। ਜਿਹੜੇ ਉੱਥੇ ਪੈਸਾ ਨਹੀਂ ਚੱਲਦਾ। ਆਪਣੇ ਇੱਥੇ ਬਠਿੰਡੇ ਦੇ ਵਿੱਚ ਬਹੁਤ ਨਾਮੀ ਅਕੈਡਮੀਆਂ ਵੀ ਆ, ਮੈਂ ਨਾਂ ਨਹੀਂ ਲੈਣਾ ਚਾਹੂੰਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਨਤੀਜਾ ਵੀ ਬਹੁਤ ਬੁਰਾ ਨਿਕਲਣ ਵਾਲਾ ਗਾ, ਹਨਾ।
ਅੱਛਾ।
ਉਹ ਕੀ ਕਰਦੇ ਆ, ਲੋਕਾਂ ਤੋਂ ਪੈਸੇ ਲੈਂਦੇ ਆ, ਕਿਸੇ ਨੂੰ ਕਹਿੰਦੇ ਆ ਮੈਂ ਤੇਰਾ ਪੇਪਰ ਕਰਾਊਂ, ਕਿਸੇ ਨੂੰ ਕਹਿੰਦੇ ਆ ਤੇਰਾ ਮੈਡੀਕਲ ਕਢਾਊਂ, ਪਰ ਹੁੰਦਾ ਕੁਛ ਨਹੀਂ।
ਅੱਛਾ।
ਹੋਣਾ ਕੀ ਆ, ਉਹ ਤੁਹਾਡੇ ਪੱਟਾਂ ਦੇ ਜ਼ੋਰ ਨੇ ਤੁਹਾਡੀ ਰਨਿੰਗ ਕਢਾਉਣੀ ਆ, ਤੁਹਾਡਾ ਜਿਹੜਾ ਮੈਂਟਲੀ ਪਰਪਸ ਆ, ਜਿਹੜਾ ਸਟਰੋਂਗ ਆ, ਤੁਹਾਡੀ ਮਿਹਨਤ ਆ, ਇਹਨੇ ਤੁਹਾਡਾ ਪੇਪਰ ਕਲੀਅਰ ਕਰਾਉਣਾ।
ਹੂੰ ਹੂੰ
ਅਦਰਵਾਇਜ਼ ਕਿਤੇ ਕੁਛ ਨਹੀਂ ਚੱਲਦਾ, ਕੋਈ ਕਿਸੇ ਤੇ ਪੈਸਾ ਨਹੀਂ, ਕੋਈ ਗਾਂਹ ਪੈਸਾ ਨਹੀਂ ਦੇਣਾ ਕਿਸੇ ਨੂੰ।
ਹੂੰ
ਬਸ ਇਹ ਫਾਲਤੂ ਦੀਆਂ ਗੱਲਾਂ ਆਈਆਂ, ਲੋਕ ਏਜੰਟ ਆ ਜਿਹੜੇ ਐਦਾਂ ਹੀ ਪੈਸਾ ਲਈ ਜਾਂਦੇ ਆ ਬਿਨਾਂ ਮਤਲਬ ਤੋਂ ਕਹਿ ਕਹਿ ਕੇ, ਬਸ ਇੱਦਾਂ ਦਾ ਕੁਛ ਨਹੀਂ ਗਾ।
ਹੂੰ ਹੂੰ ਮਤਲਬ ਹੁੰਦਾ ਨਹੀਂ ਭਰਤੀ ਬੰਦਾ ਉਦੋਂ।
ਨਹੀਂ ਨਹੀਂ ਨਹੀਂ, ਇਹ ਤੁਹਾਡੀ ਮਿਹਨਤ ਨਾਲ ਹੀ ਬੰਦਾ ਭਰਤੀ ਹੋਊਗਾ, ਪੈਸੇ ਪੂਸੇ ਨਾਲ ਕੁਛ ਨਹੀਂ ਹੁੰਦਾ ਜੀ।
ਹੂੰ ਹੂੰ ਹੂੰ
ਇਹ ਫਾਲਤੂ ਦੀਆਂ ਗੱਲਾਂ ਜਿਹੜੇ ਏਜੰਟ ਆ ਉਹ ਲਈ ਜਾਂਦੇ ਆ, ਉਹ ਤੁਹਾਨੂੰ ਪਤਾ ਲੋਕਾਂ ਨੂੰ ਕਿ ਜਿਵੇਂ ਪੰਜਾਬ ਨੂੰ ਚੇਲਿਆਂ ਨੇ ਖਾ ਲਿਆ, ਉਵੇਂ ਏਜੰਟਾਂ ਨੇ ਖਾ ਰੱਖਿਆ ਹਨਾ।
ਹੂੰ
ਸਾਡਾ ਫਾਈਨੈਂਸ਼ੀਅਲ ਲੈਵਲ ਇਸੇ ਕਰਕੇ ਹੀ ਗਿਰੀ ਜਾਂਦਾ, ਸਾਨੂੰ ਨਸਲ ਤੋਂ ਵੀ, ਸਾਨੂੰ ਫਸਲ ਤੋਂ ਵੀ, ਮਤਲਬ ਸਾਡਾ ਨੁਕਸਾਨ ਆ।
ਹੂੰ
ਸਾਡੀਆਂ ਨਸਲਾਂ ਖਰਾਬ ਕਰਤੀਆਂ ਚਿੱਟੇ ਨੇ ਹੈ ਨਾ, ਅਤੇ ਫਸਲਾਂ ਖਰਾਬ ਕਰਤੀਆਂ।
ਹੂੰ
ਤੁਹਾਨੂੰ ਪਤਾ ਹੀ ਆ ਹੁਣ ਪਾਣੀ ਦੇ ਹੜ੍ਹਾਂ ਦਾ ਕਰਕੇ ਲਾ ਲਓ ਜਾਂ ਕੁਛ ਆਪਣੀ ਹਰੀ ਕ੍ਰਾਂਤੀ ਲਾ ਲਓ ਜਾਂ ਕੁਛ ਵੀ, ਸਾਡਾ ਪਾਣੀ ਦਾ ਥਲ ਨੀਚੇ ਜਾਈ ਜਾਂਦਾ, ਉਵੇਂ ਗਾਂਹ ਨਸ਼ੇ ਨਾਲ ਸਾਨੂੰ ਬਰਬਾਦ ਕਰੀ ਜਾਂਦੇ ਆ। ਵੀ ਸਾਡੀ ਜਿਹੜੀ ਕੌਮ ਆ, ਸਾਡੇ ਜਿਹੜੇ ਬੱਚੇ ਆ, ਸਾਡਾ ਯੂਥ ਆ, ਇਹ ਗਾਂਹ ਅੱਗੇ ਵੱਧ ਕੇ ਇਹਨਾਂ ਨੂੰ ਕੋਈ ਸ਼ਿਕਸ਼ਾ ਨਾ ਮਿਲ ਜੇ।
ਹੂੰ
ਉਹ ਏਜੰਟਾਂ ਦਾ ਹੀ ਆ, ਜਿਹੜੇ ਏਜੰਟ ਆ ਗਏ ਬਸ ਆਹ ਸ਼ਾਰਟਕੱਟ ਰਸਤੇ ਅਪਣਾਉਂਦੇ ਆ, ਉਹ ਦਬਾ ਕੇ ਰੱਖਦੇ ਆ ਲੋਕਾਂ ਨੂੰ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਇਹਨਾਂ ਨੂੰ ਜਾਗ੍ਰਿਤੀ ਨਾ ਆਵੇ, ਇਹਨਾਂ ਨੂੰ ਪਤਾ ਹੀ ਨਾ ਲੱਗੇ।
ਹੂੰ ਹੂੰ
ਪਰ ਇੱਦਾਂ ਦਾ ਕੁਛ ਹੈ ਨਹੀਂਗਾ।
ਬਿਲਕੁਲ। ਆਪਾਂ ਗੱਲਬਾਤ ਬੱਚਿਆਂ ਨਾਲ ਵੀ ਕਰ ਲੈਂਦੇ ਹਾਂ ਜਿਹੜੇ ਆਉਂਦੇ ਨੇ।
ਹਾਂਜੀ,
ਬਾਈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਮੈਨੂੰ ਛੇ ਮਹੀਨੇ ਹੋ ਗਏ ਜੀ।
ਛੇ ਮਹੀਨੇ ਹੋ ਗਏ ਆ, ਠੀਕ ਹੈ।
ਹਾਂਜੀ।
ਕੀ ਤੁਹਾਡਾ ਮਤਲਬ ਚਾਹੁੰਦੇ ਆ ਕਿਹੜੀ ਫੋਰਸ ਭਰਤੀ ਹੋਣਾ ਤੁਸੀਂ?
ਮੈਂ ਅਗਨੀਵੀਰ ਕਲਰਕ 'ਚ ਜੀ।
ਠੀਕ ਹੈ, ਉਹਦੇ 'ਚ ਭਰਤੀ ਹੋਣਾ।
ਹਾਂਜੀ।
ਕਿਸ ਤਰੀਕੇ ਨਾਲ ਤਿਆਰੀ ਹੁੰਦੀ ਹੈ ਬਈ ਇੱਥੇ ਤੁਹਾਡੇ?
ਤਿਆਰੀ ਵਧੀਆ ਹੁੰਦੀ ਹੈ ਜੀ, ਬਹੁਤ ਵਧੀਆ।
ਹੂੰ
ਮੈਂ ਇੱਥੇ ਰਿਹਾ ਜੀ, ਬਹੁਤ ਵਧੀਆ ਡਾਈਟ ਮਿਲਦੀ ਹੈ ਜੀ।
ਹੂੰ
ਰਹਿਣ ਨੂੰ ਬਹੁਤ ਬਹੁਤ ਵਧੀਆ, ਸਰ ਸਾਡੇ ਬਹੁਤ ਵਧੀਆ। ਹਾਂਜੀ, ਫੁੱਲ ਸਪੋਰਟ।
ਅਕੈਡਮੀ 'ਚ ਰਹਿੰਦੇ ਹੋ ਤੁਸੀਂ?
ਹਾਂਜੀ ਹਾਂਜੀ, ਬਹੁਤ ਸਪੋਰਟ ਕਰਦੇ ਆ ਜੀ।
ਠੀਕ ਹੈ। ਹੂੰ ਮਤਲਬ ਮਿਹਨਤ ਵਧੀਆ ਕਰਵਾਉਂਦੇ ਆ।
ਹਾਂਜੀ। ਹਾਂਜੀ ਹਾਂਜੀ।
ਹੂੰ ਜੇ ਕੋ ਅੱਜ ਤੋਂ ਛੇ ਮਹੀਨੇ ਪਹਿਲਾਂ ਤੁਸੀਂ ਮਤਲਬ ਕਿੰਨੀ ਕੁ ਮਿਹਨਤ ਲਾਉਂਦੇ ਸੀ ਤੇ ਹੁਣ ਕਿੰਨਾ ਕੁ ਫਰਕ ਪਿਆ ਤੁਹਾਡੇ 'ਚ?
ਹਾਂਜੀ, ਮੇਰਾ ਫਿਜ਼ੀਕਲ ਵੀ ਕਲੀਅਰ ਹੈ ਜੀ, ਮੈਡੀਕਲ ਵੀ ਕਲੀਅਰ ਹੈ, ਪੇਪਰ ਵੀ ਇੱਥੇ ਆ ਕੇ ਕਲੀਅਰ ਹੋਇਆ ਸੀਗਾ ਜੀ।
ਹੂੰ
ਮੈਂ ਮਤਲਬ ਕੁੱਲ ਮਿਲਾ ਕੇ ਸਾਰਾ ਕੁਛ ਸਰ ਦੇ ਸਿਰ 'ਤੇ ਹੀ ਹੋਇਆ ਜੀ।
ਠੀਕ ਹੈ।
ਹਾਂਜੀ, ਮਿਹਨਤ ਕਰਵਾਈ ਹੈ ਤਾਂ ਹੀ ਹੋਇਆ ਜੀ, ਮੈਨੂੰ ਤਾਂ ਨਹੀਂ ਲੱਗਦਾ ਸੀ ਮੇਰੇ ਤੋਂ ਹੋਊਗਾ ਜੀ।
ਹੂੰ ਨਾ ਸਾਰਾ ਕਲੀਅਰ ਹੋ ਗਿਆ ਤੁਹਾਡਾ?
ਹਾਂਜੀ। ਹਾਂਜੀ ਹਾਂਜੀ, ਬਸ ਮੈਰਿਟ ਲਿਸਟ ਰਹਿ ਗਈ ਜੀ।
ਇਹ ਦੋ ਪੇਪਰ ਕਲੀਅਰ ਹੈ ਜੀ ਇਹ ਬੱਚੇ ਦੇ,
ਹੂੰ ਅੱਛਾ, ਦੋ ਪੇਪਰ ਕਲੀਅਰ ਆ ਤੁਹਾਡੇ।
ਹਾਂਜੀ। ਹਾਂਜੀ।
ਹਾਂ, ਕਲਰਕੀ ਦਾ ਵੀ ਅਤੇ ਜੀ ਡੀ ਦਾ ਵੀ,
ਠੀਕ ਹੈ। ਤੁਹਾਨੂੰ ਕਿੰਨੇ ਮਹੀਨੇ ਹੋ ਗਏ ਬਾਈ?
ਮੈਨੂੰ ਵੀ ਛੇ ਮਹੀਨੇ ਹੋ ਗਏ ਜੀ।
ਤੁਸੀਂ ਵੀ ਅਕੈਡਮੀ 'ਚ ਰਹਿੰਦੇ ਹੋ ਉੱਥੇ?
ਹਾਂਜੀ।
ਠੀਕ ਹੈ। ਪਿੰਡ ਕਿਹੜਾ ਤੁਹਾਡਾ?
ਇਹ ਬ ਬਠਿੰਡੇ ਤੋਂ ਹੈ ਜੀ।
ਬਠਿੰਡੇ ਤੋਂ ਆ, ਇੱਥੇ ਹੀ ਰਹਿੰਦੇ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ। ਕਿਸ ਤਰੀਕੇ ਦੀ ਤਿਆਰੀ ਹੁੰਦੀ ਹੈ ਇੱਥੇ?
ਬਹੁਤ ਵਧੀਆ ਤਿਆਰੀ ਹੁੰਦੀ ਹੈ ਜੀ।
ਹੂੰ
ਦੋ ਟਾ ਇੱਕ ਦਿਨ 'ਚ ਦੋ ਵਾਰ ਇੱਥੇ ਗਰਾਊਂਡ 'ਚ ਆਉਂਦੇ ਹਾਂ ਜੀ।
ਹੂੰ ਵਧੀਆ ਤਿਆਰੀ ਹੁੰਦੀ ਹੈ।
ਹਾਂਜੀ।
ਹਾਂ, ਹੋ ਜਾਓਗੇ ਭਰਤੀ ਲੱਗਦਾ?
ਹਾਂਜੀ, ਮੈਡੀਕਲ ਕਲੀਅਰ ਹੈ, ਫਿਜ਼ੀਕਲ ਕਲੀਅਰ ਹੈ।
ਉਹ ਵੀ ਕਲੀਅਰ ਹੋ ਗਿਆ।
ਹਾਂਜੀ, ਜੀ ਡੀ ਅਤੇ ਕਲਰਕ ਅਗਨੀਵੀਰ ਦੇ ਦੋਨੇ ਕਲੀਅਰ ਹੈ ਜੀ।
ਹੂੰ ਦੋਵੇਂ ਕਲੀਅਰ ਹੈ। ਠੀਕ ਹੈ। ਤੁਹਾਨੂੰ ਬਾਈ ਕਿੰਨਾ ਸਮਾਂ ਹੋ ਗਿਆ?
ਬੀ ਐਸ ਐਫ
ਮੈਨੂੰ ਛੇ ਮਹੀਨੇ ਹੋ ਗਏ ਜੀ ਇੱਥੇ।
ਹੂੰ ਤੁਸੀਂ ਵੀ ਅਕੈਡਮੀ 'ਚ ਰਹਿੰਦੇ ਹੋ?
ਹਾਂਜੀ ਸਰ।
ਹੂੰ ਕਿੰਨਾ ਕੁ ਫਰਕ ਲੱਗਿਆ ਆਪਣੇ ਆਪ 'ਚ?
ਫਰਕ ਆਪਣੇ ਆਪ 'ਚ ਬਹੁਤ ਆ ਜੀ।
ਹੂੰ
ਪਹਿਲਾਂ ਇਹ ਤੋਂ ਪਹਿਲਾਂ ਮੈਂ ਤਿਆਰੀ ਲਾਉਂਦਾ ਰਿਹਾ ਸੀ, ਕੋਈ ਫਰਕ ਨਹੀਂ ਨਜ਼ਰ ਆ ਰਿਹਾ ਸੀ।
ਹੂੰ ਹੂੰ
ਜਦੋਂ ਇੱਥੇ ਸਰ ਕੋਲ ਆਏ ਆਪਾਂ, ਇੱਥੇ ਬਹੁਤ ਵਧੀਆ ਤਿਆਰੀ ਲਵਾ ਰਹੇ ਨੇ, ਖਾਣ ਪੀਣ ਬਹੁਤ ਵਧੀਆ ਜੀ, ਐਜੂਕੇਸ਼ਨ ਦਾ ਵੀ ਬਹੁਤ ਵਧੀਆ ਪਰਪਸ ਆ ਜੀ।
ਹੂੰ ਹੂੰ ਹੂੰ
ਬੀ ਐਸ ਐਫ ਦਾ ਕਲੀਅਰ ਹੈ।
ਤੁਹਾਡਾ ਕਿਹੜਾ ਪੇਪਰ ਹੈ?
ਮੇਰਾ ਬੀ ਐਸ ਐਫ ਦਾ ਕਲੀਅਰ ਹੈ ਜੀ ਪੇਪਰ ਜੀ।
ਕਲੀਅਰ ਹੋ ਗਿਆ।
ਹਾਂਜੀ।
ਠੀਕ ਹੈ। ਹੁਣ ਫਿਜ਼ੀਕਲ ਕਦੋਂ ਆ?
ਫਿਜ਼ੀਕਲ ਡੇਟ ਆ ਰਹੀ ਹੈ ਜੀ।
ਹੂੰ ਕਰ ਦੋ ਕਲੀਅਰ ਲੱਗਦਾ?
ਹਾਂਜੀ, ਪੂਰੀ ਤਿਆਰੀ ਹੈ ਜੀ ਸਰ।
ਹੂੰ ਇੱਥੇ ਜਿਵੇਂ ਹੁੰਦਾ ਵੀ ਮਤਲਬ ਜਿਹੜੀ ਐਲੀਜੀਬਿਲਟੀ ਪੂਰੀ ਕਰਦੇ ਆ ਇੱਥੇ?
ਹਾਂਜੀ, ਪੂਰੀ ਕਰਦੇ ਹਾਂ ਸਰ।
ਹੂੰ
ਸਾਰੇ ਬੱਚੇ ਰਲ ਕੇ ਬਹੁਤ ਵਧੀਆ ਮਿਹਨਤ ਕਰਦੇ ਸਰ।
ਹੂੰ ਬਿਲਕੁਲ। ਅੱਛਾ, ਆਮ ਤੌਰ ਤੇ ਲੜਕੀਆਂ ਨੂੰ ਹੁੰਦਾ ਘਰੋਂ ਭੇਜਣ ਤੋਂ ਡਰਦੇ ਆ, ਤੁਹਾਡੇ ਘਰ ਦੇ ਭੇਜ ਦਿੰਦੇ ਆ ਇੱਥੇ?
ਹਾਂਜੀ।
ਰੋਕਦੇ ਨਹੀਂ ਕਦੇ ਜਾਣ ਤੋਂ ਇੱਥੋਂ?
ਨਹੀਂ ਜੀ ਨਹੀਂ, ਉਹਨਾਂ ਨੂੰ ਆਏ ਕਿ ਅਸੀਂ ਭਰਤੀ ਹੋਈਏ, ਸਾਡਾ ਕੁਛ ਬਣੇ ਜੀ।
ਹੂੰ, ਅਕੈਡਮੀ 'ਚ ਰਹਿੰਦੇ ਹੋ ਤੁਸੀਂ ਵੀ?
ਹਾਂਜੀ।
ਕਿੰਨੇ ਮਹੀਨੇ ਹੋ ਗਏ ਤੁਹਾਨੂੰ?
ਤਿੰਨ ਮਹੀਨੇ ਜੀ।
ਤਿੰਨ ਮਹੀਨੇ ਹੋ ਗਏ।
ਹਾਂਜੀ।
ਵਧੀਆ ਤਿਆਰੀ ਕਰਵਾਉਂਦੇ ਇੱਥੇ?
ਹਾਂਜੀ, ਬਹੁਤ ਵਧੀਆ।
ਠੀਕ ਹੈ। ਤਾਂ ਬਾਈ ਮਤਲਬ ਜਿਵੇਂ ਦੇਖਿਆ ਆਪਾਂ ਵੀ ਲਗਭਗ ਕਾਫੀ ਬੱਚਿਆਂ ਦੇ ਕਲੀਅਰ ਨੇ ਪੇਪਰ, ਹਨਾ?
ਹਾਂਜੀ ਹਾਂਜੀ
ਮਤਲਬ ਇਹ ਇਦਾਂ ਦੇ ਵੀ ਆ ਕਈਆਂ ਦਾ ਜਿਵੇਂ ਹੋਵੇ ਕਿ ਕਾਫੀ ਸਮੇਂ ਤੋਂ ਕਲੀਅਰ ਨਾ ਹੋਇਆ ਹੋਵੇ ਤੇ ਇੱਥੇ ਆ ਕੇ ਉਹਨਾਂ ਨੂੰ ਲੱਗਿਆ ਹੋਵੇ ਵੀ ਯਾਰ।
ਹਾਂਜੀ ਹਾਂਜੀ ਬਹੁਤ ਸਾਰੇ ਬੱਚੇ ਆ ਕਈ, ਮਤਲਬ ਪਹਿਲਾਂ ਪੰਜਾਬ ਪੁਲਿਸ ਦੇ ਹੀ ਲੈ ਲਓ ਹਨਾ, ਤੇ ਕੋਈ ਬੱਚਾ ਫਿਜ਼ੀਕਲ 'ਚੋਂ ਰਹਿ ਜਾਂਦਾ, ਕੋਈ ਮੈਰਿਟ ਦੇ ਵਿੱਚੋਂ ਰਹਿ ਜਾਂਦਾ ਗਾ।
ਹੂੰ ਹੂੰ ਹੂੰ
ਬਹੁਤ ਸਾਰੇ ਅਜਿਹੇ ਬੱਚੇ ਵੀ ਆ, ਬਟ ਇੱਥੇ ਆ ਕੇ ਅਸੀਂ ਸਾਡਾ ਸ਼ਡਿਊਲ ਆ ਇੱਕ, ਮਤਲਬ ਸਾਨੂੰ ਥੋੜ੍ਹਾ ਬਹੁਤਾ ਪਤਾ ਲੱਗ ਜਾਂਦਾ, ਕਿਉਂਕਿ ਹਰ ਸਾਲ ਮੈਰਿਟ ਜਿਹੜੀ ਨਿਕਲਦੀ ਆ ਉਹਦੇ ਅਕੋਰਡਿੰਗ ਆਪਾਂ ਨੂੰ ਪਤਾ ਲੱਗ ਜਾਂਦਾ ਬੱਚਾ ਕਿੱਥੇ ਜੇ ਖੜ੍ਹਾ ਗਾ।
ਹੂੰ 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 ਹੂੰ
ਅਸੀਂ ਉਹਦੇ ਸ਼ਡਿਊਲ ਨਾਲ ਹੀ ਮਿਹਨਤ ਕਰਾਉਂਦੇ ਆ ਬੱਚੇ ਨੂੰ। ਬਹੁਤ ਸਾਰੇ ਬੱਚੇ ਜਿਹੜੇ ਦੋ ਦੋ ਸਾਲ ਤਕਰੀਬਨ ਕਲੀਅਰ ਨਹੀਂ ਕਰਦੇ, ਤੇ ਇਸ ਵਾਰ ਉਹਨਾਂ ਨੇ ਵਧੀਆ ਕਲੀਅਰ ਕੀਤਾ।
ਜੀ। ਹੂੰ, ਠੀਕ ਹੈ। ਬਾਈ ਕੋਈ ਸੁਨੇਹਾ ਲੋਕਾਂ ਨੂੰ ਤੇ ਜਾਂ ਜਿਹੜੇ ਤੁਹਾਨੂੰ ਸੁਣ ਰਹੇ ਆ ਵੀ ਕਿਸ ਤਰੀਕੇ ਨਾਲ ਨੌਜਵਾਨ ਆ ਜਿਹੜੇ ਚੰਗੇ ਰਾਹ ਤੇ ਪੈ ਸਕਦੇ ਹੋਣ?
ਬਸ ਸੁਨੇਹਾ ਤਾਂ ਇਹੀ ਹੈ ਜੀ, ਮਤਲਬ ਬੱਚੇ ਮਿਹਨਤ ਕਰਨ, ਠੀਕ ਹੈ ਨਾ।
ਹੂੰ
ਦੇਖੋ ਜਿਹੜੀ ਜ਼ਿੰਦਗੀ ਆ ਇਹ ਬੰਦੇ ਨੂੰ ਵਾਰ-ਵਾਰ ਨਹੀਂ ਮਿਲਣੀ।
ਹੂੰ ਹੂੰ
ਤੁਸੀਂ ਸੋਲਾਂ ਸਤਾਰਾਂ ਸਾਲ ਦੀ, ਅਠਾਰਾਂ ਸਾਲ ਦੀ ਏਜ ਦੇ ਵਿੱਚ ਅਗਰ ਤੁਸੀਂ ਗਰਾਊਂਡ ਨਾਲ ਜੁੜਦੇ ਆ ਤਾਂ ਤੁਹਾਡਾ ਮੈਂਟਲੀ ਪਰਪਸ ਵੀ ਸਟਰੋਂਗ ਹੋਊਗਾ, ਤੁਸੀਂ ਸਿਹਤਮੰਦ ਵੀ ਹੋਵੋਗੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਤੁਸੀਂ ਨੌਕਰੀ ਲੱਗਦੇ ਆ ਤੁਹਾਡਾ ਫਾਈਨੈਂਸ਼ੀਅਲ ਲੈਵਲ ਵੀ ਉੱਪਰ ਹੋਊਗਾ, ਠੀਕ ਹੈ।
ਹੂੰ ਜੀ ਹੂੰ ਹੂੰ
ਦੂਸਰੀ ਗੱਲ ਕੀ ਹੈ, ਮੈਂ ਇੱਕੋ ਹੀ ਗੱਲ ਕਹਿਣਾ ਵੀ ਸ਼ਾਰਟਕੱਟ ਰਸਤਾ ਨਾ ਅਪਣਾਓ, ਠੀਕ ਹੈ।
ਹੂੰ
ਕਿਸੇ ਨੂੰ ਪੈਸੇ ਦੇ ਕੇ, ਕਿਸੇ ਨੂੰ ਲਾਲਚ ਦੇ ਕੇ ਤੁਸੀਂ ਕੁਛ ਨਹੀਂ ਕਰ ਸਕਦੇ, ਤੇ ਲਾਸਟ ਦੇ ਤੁਹਾਡੇ ਪੱਟਾਂ ਦੇ ਦਮ ਆ ਜਿਹੜਾ ਉਹੀ ਬੋਲੂਗਾ ਗਰਾਊਂਡ ਦੇ ਵਿੱਚ, ਉਸੇ ਨੇ ਤੁਹਾਨੂੰ ਅੱਛੇ ਟਾਰਗੇਟ ਤੁਹਾਡਾ ਅਚੀਵ ਕਰਾਊਗਾ, ਅਦਰਵਾਇਜ਼ ਸ਼ਾਰਟਕੱਟ ਰਸਤਾ ਨਹੀਂ। ਤੇ ਮੈਂ ਤਾਂ ਬਸ ਇਹੀ ਕਹਿਣਾ ਵੀ ਸਾਰੇ ਮਿਹਨਤ ਕਰਨ ਤੇ ਨਸ਼ਿਆਂ ਤੋਂ ਦੂਰ ਰਹਿਣ।
ਜੀ, ਬਹੁਤ ਬਹੁਤ ਧੰਨਵਾਦ ਬਾਈ ਗੱਲਬਾਤ ਕਰਨ ਲਈ ਤੇ ਚੰਗਾ ਜਿਹੜਾ ਉਪਰਾਲਾ ਕਰ ਰਹੇ ਹੋ ਉਹਦੇ ਲਈ ਵੀ ਤੁਹਾਡਾ ਬਹੁਤ ਧੰਨਵਾਦ।
ਤੁਹਾਡਾ ਵੀ, ਤੁਹਾਡੇ ਲੋਕ ਆਵਾਜ਼ ਦੀ ਪੂਰੀ ਟੀਮ ਦਾ ਮੇਰੇ ਵੱਲੋਂ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਤੱਕ ਪਹੁੰਚੇ ਆ ਤੇ ਸਾਡੀ ਜਿਹੜੀ ਇਹ ਮਿਹਨਤ ਆ ਤਕਰੀਬਨ ਸਾਰੇ ਦਰਸ਼ਕਾਂ ਤੱਕ ਪਹੁੰਚਾ ਰਹੇ ਆ। ਸਤਿ ਸ਼੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।